ਜੇਕਰ ਕਿਸੇ ਨੇ ਆਪਣਾ ਬਚਾਅ ਕਰਨਾ ਹੈ ਤੇ ਉਹ ਆਪਣਾ ਬਚਾਅ ਕਿੱਦਾਂ ਕਰ ਸਕਦਾ ਹੈ?
ਹਾਂਜੀ, ਜਿਵੇਂ ਇੱਥੇ ਹੁਣ ਆਮ ਆਮ ਲੋਕਾਂ ਦੇ ਵੱਡੇ ਵੱਡੇ ਦੋ ਥੰਮ ਹੁੰਦੇ ਆ, ਉਹਨਾਂ ਥੰਮ ਦੇ ਵਿੱਚ ਹੋ ਕੇ ਖੜੇ ਹੋ ਜਾਓ।
ਜੀ ਜੀ ਸਰ।
ਆਹ ਜਿਵੇਂ ਦਰਖਤ ਹੈ, ਆਹ ਦਰਖਤਾਂ ਦੇ ਵਿਚਾਲੇ ਆ ਕੇ ਖੜੇ ਹੋ ਜਾਓ, ਇੱਥੇ ਕੋਈ ਖਤਰਾ ਹੈ? ਉੱਥੇ ਮੈਨੂੰ ਹਲੇ ਤੇ ਸਮਝ ਨਹੀਂ ਆਉਂਦੀ, ਕੱਲੀ ਜਗ੍ਹਾ ਪਹਾੜੀ ਢਲਾ ਢਲਾਣ ਦੇ ਉੱਤੇ ਉੱਥੇ ਉਹਨੂੰ ਬੰਬ ਮਾਰਨ ਦੀ ਕੀ ਜ਼ਰੂਰਤ ਪਈ ਸੀ? ਜੋ ਅਟੈਕ ਹੁਣ ਵੀ ਕਹੀ ਜਾਂਦੇ ਨੇ ਵਾਰ ਦੀ ਸਿਚੁਏਸ਼ਨ ਹੈ, ਲੇਕਿਨ ਵਾਰ ਕਰਨ ਲਈ ਵੀ ਦਮ ਚਾਹੀਦਾ ਹੈ।
ਜੀ।
ਮੈਨੂੰ ਤਾਂ ਹਾਲੇ ਸਮਝ ਨਹੀਂ ਆਈ ਜੀ, pakistan ਦੇ ਵਿੱਚ ਤਾਂ ਚਾਲੀ ਪਰਸੈਂਟ ਹੈ, ਹਿੰਦ ਭਾਰਤ ਦੇ ਵਿੱਚ ਜਿੰਨਾ ਹੈ ਉਹ ਸੱਠ ਪਰਸੈਂਟ ਹੈ।
ਜੀ। ਜੀ।
ਉਹ ਤੁਸੀਂ ਦੇਖਿਓ ਕਿ ਭਾਰਤ ਦੇ ਵਿੱਚ ਸਭ ਤੋਂ ਐਕਟਿਵ ਜੋ ਹੈਗੇ ਆ, ਉਹ ਜਿੰਨੇ ਵੀ ਮੁਸਲਮਾਨ ਨੇ ਸਾਡੇ ਨਾਲ ਨੇ।
ਜੀ।
ਸਾਨੂੰ ਨਹੀਂ ਲੱਗਦਾ ਕਿ ਦਮ ਉਹਨਾਂ ਦਾ ਹਮਲਾ ਕਰਨ ਦਾ ਹੈ। ਫਿਰ ਹੁਣ ਕਹਿੰਦਾ ਛੱਬੀ ਹੈ, ਜਦ ਕਿ ਮਰੇ ਨੇ ਤਕਰੀਬਨ ਸੌ ਤੋਂ ਉੱਤੇ।
ਹਾਂਜੀ।
ਇਹ ਅਸੀਂ ਐਕਸੈਪਟ ਹੀ ਨਹੀਂ ਕਰਦੇ ਕਿ, ਔਰ ਕੋਈ ਵੀ ਦੁਨੀਆ 'ਚ ਨਹੀਂ ਐਕਸੈਪਟ ਕਰੇਗਾ ਕਿ ਉਹਨਾਂ ਨੂੰ ਇਸ ਤਰ੍ਹਾਂ ਜੋ ਟੈਰਰਿਸਟ ਆ ਕੇ ਮਾਰ ਜਾਣ ਤੇ ਅਸੀਂ ਉਹਨਾਂ ਨੂੰ ਬਖਸ਼ ਦਈਏ।
ਜੀ। ਜੀ।
ਹਾਰਨ ਵੱਜੇਗਾ, ਉਹ ਤੋਂ ਇੱਕ ਤਾਂ ਫਾਇਰ ਫਾਈਟਰ ਵਾਲੇ ਬਾਹਰ ਨਿਕਲਣਗੇ, ਪੁਲਿਸ ਵਾਲੇ ਬਾਹਰ ਨਿਕਲਣਗੇ, ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ, ਸਿਵਲ ਡਿਫੈਂਸ ਵਾਲੇ ਦਿਖਾਉਣਗੇ ਕਿ ਕੀ ਕਰਨਾ ਹੈ, ਕਿਵੇਂ ਬਚਣਾ ਹੈ, ਛਪਣਾ ਕਿੱਥੇ ਹੈ, ਉਹਨਾਂ ਨੂੰ ਪਤਾ ਲੱਗੇਗਾ।
ਜੀ। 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 ਜੀ।
ਐਡਮਿਨਿਸਟ੍ਰੇਸ਼ਨ ਜਿਹੜੀ ਇਨਫੋਰਮੇਸ਼ਨ ਪਾਸ ਕਰੇਗੀ ਸਾਰੀ, ਉਹਨਾਂ ਨੂੰ ਪਤਾ ਲੱਗੇਗਾ ਕਮਿਊਨੀਕੇਸ਼ਨ ਸੈਟਅਪ ਕਿਵੇਂ ਹੁੰਦਾ ਹੈ।
ਜੀ। ਜੀ।
ਜਿਵੇਂ ਈਵਨ ਜੋ ਬਾਰਡਰ ਦੇ ਉੱਤੇ ਅਗਰ ਕੋਈ ਘਟਨਾ ਹੁੰਦੀ ਹੈ ਤਾਂ ਜੋ ਬਾਰਡਰ ਦੇ ਲੋਕ ਨੇ ਉਹਨਾਂ ਨੂੰ ਇਮੀਡੀਏਟਲੀ ਇਨਫੋਰਮੇਸ਼ਨ ਤਹਿਸੀਲਦਾਰ ਜਾਂ ਡੀ ਸੀ ਨੂੰ ਦੇ ਦੇਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਪੁਲਿਸ ਨੂੰ ਦੇਣੀ ਚਾਹੀਦੀ ਹੈ, ਅੱਗੇ ਆਰਮੀ ਨੂੰ ਦੇਣੀ ਚਾਹੀਦੀ ਹੈ ਤੇ ਉੱਪਰ ਦਿੱਲੀ ਤੱਕ ਪਹੁੰਚਣੀ ਚਾਹੀਦੀ।
ਹੂੰ। ਹੂੰ। ਜੀ।
ਅਗਰ ਉੱਪਰੋਂ ਹਵਾਈ ਜਹਾਜ਼ ਆਉਂਦਾ ਵੀ ਹੈ ਤਾਂ ਉਹਦੇ ਵਿੱਚ ਵਿੱਚ ਕੁਛ ਨਾ ਨਜ਼ਰ ਆਵੇ।
ਜੀ। ਹੂੰ।
ਦੂਜਾ, ਇਹਦੇ ਨਾਲ ਸਾਨੂੰ ਜੋ ਜ਼ਖਮੀ ਅਗਰ ਬੰਬ ਸਿੱਟ ਵੀ ਜਾਂਦਾ ਉਹ ਬੰਦੇ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਫਸਟ ਏਡ ਕਿਵੇਂ ਕਰਨਾ, ਲੈ ਕੇ ਜਾਣਾ, ਹਰ ਇੱਕ ਕੋਲੇ ਫਸਟ ਏਡ ਹੋਣਾ ਚਾਹੀਦਾ।
ਹੂੰ। ਜੀ।
ਪਿੰਡ ਵਾਲੇ ਸਾਰੇ ਸਤਰਕ ਬਹੁਤ ਤੇਜ਼ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇੱਥੇ ਖਤਰਾ ਹੈ।
ਜੀ ਜੀ। ਮਾਡਰਨ ਇਨਫਰਾਸਟ੍ਰਕਚਰ, ਦੋ ਹਜ਼ਾਰ ਪੱਚੀ ਦੇ ਇਨਫਰਾਸਟ੍ਰਕਚਰ ਦੇ ਅੰਦਰ ਅੰਦਰ ਲੋਕੀ ਆਪਣਾ ਬਚਾਅ ਕਿੱਦਾਂ ਕਰਨ?
ਆਹ ਜਿਵੇਂ ਖੁੱਲ੍ਹਾ ਉੱਥੇ ਨਹੀਂ, ਆਹ ਖੁੱਲ੍ਹਾ ਨਹੀਂ, ਸੜਕਾਂ ਵਾਲਾ ਨਹੀਂ, ਆਹ ਜਿਵੇਂ ਖੁੱਲ੍ਹਾ ਹੈ, this is open.
ਆਪਣੇ ਆਪ ਨੂੰ ਤੁਸੀਂ ਸੇਫ ਕਰਨ ਦੇ ਲਈ ਕਿਸੇ ਵੀ ਓਪਨ ਓਪਨ ਏਰੀਆ ਦੇ ਅੰਦਰ।
ਜਿੱਥੇ ਕਿੱਥੇ ਕੋਈ ਬਿਲਡਿੰਗਾਂ ਨੇੜੇ ਨਹੀਂ ਹੈ, ਦੂਰ ਹੋ ਕੇ ਖੜੇ ਹੋ ਜਾ, ਇੱਥੇ ਹੋ ਜਾ।
ਜੀ। ਹਾਂਜੀ। ਜੇਕਰ ਵਾਰ ਹੁੰਦੀ india pakistan ਦੇ ਵਿੱਚ, ਇਹਦਾ ਕਰਕੇ ਇਸ ਪੋਜੀਸ਼ਨ ਦੇ ਨਾਲ ਤੁਸੀਂ ਆਪਣੇ ਆਪ ਨੂੰ ਸੇਫ ਕਰ ਸਕਦੇ ਹੋ, ਓਪਨ ਏਰੀਆ ਦੇ ਅੰਦਰ ਆ ਸਕਰ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਔਰ ਮੈਂ ਹਾਂ ਨਵਨੀਤ ਕੌਰ। ਬੱਤੀ ਇਅਰਸ ਦਾ ਐਕਸਪੀਰੀਅੰਸ ਹੈ ਸਰ ਦੇ ਕੋਲ, ਜਿੱਥੇ ਅੱਜ ਤੁਹਾਨੂੰ ਮਿਲਾਨ ਆਇਆ। ਜੇਕਰ india pakistan ਦੀ ਜੰਗ ਹੁੰਦੀ ਹੈ, ਕਿਉਂਕਿ ਤੁਸੀਂ ਦੇਖਿਆ ਦੇਰ ਰਾਤ ਪੌਣੇ ਦੋ ਵਜੇ ਇੰਡੀਆ ਨੇ ਸਟ੍ਰਾਈਕ ਕੀਤੀ pakistan ਔਰ pakistan ਆਕਿਊਪਾਈਡ ਕਸ਼ਮੀਰ ਦੇ ਉੱਤੇ ਔਰ ਇਸ ਨੂੰ ਨਾਮ ਦਿੱਤਾ ਆਪਰੇਸ਼ਨ ਸਿੰਦੂਰ। ਇਹਦੇ ਕਰਕੇ ਅੱਜ ਅਸੀਂ ਗੱਲ ਕਰਨ ਆਏ ਹਾਂ ਉਸ ਸ਼ਖਸ ਦੇ ਨਾਲ ਜਿਨ੍ਹਾਂ ਨੂੰ ਹੈ ਬੱਤੀ ਸਾਲਾਂ ਦਾ experience, colonel doctor D S Grewal, ਔਰ ਪੁੱਛਾਂਗੇ ਕੁਝ ਕਿ ਜੇਕਰ india pakistan ਦੇ ਅੰਦਰ ਜੰਗ ਹੁੰਦੀ ਹੈ ਤੇ ਤੁਸੀਂ ਅਸੀਂ ਆਪਣੇ ਆਪ ਦੀ ਪ੍ਰੋਟੈਕਸ਼ਨ ਕਿੱਦਾਂ ਕਰ ਸਕਦੇ ਹਾਂ, ਆਪਣੇ ਘਰਾਂ ਦੇ ਅੰਦਰ ਰਹਿ ਕਰ ਆਪਣਾ ਬਚਾਅ ਕਿੱਦਾਂ ਕਰ ਸਕਦੇ, ਜਾਂ ਕੀ ਹੋਣਗੇ ਤੁਹਾਡੇ ਡੂਜ਼ ਐਂਡ ਡੋਂਟਸ, ਉਹਦੇ ਲਈ ਗੱਲ ਕਰਦੇ ਹਾਂ colonel ਸਾਹਿਬ ਦੇ ਨਾਲ।
ਇਹਨੂੰ ਚੱਕ ਕੇ ਆਏ ਤੇ ਰੱਖ ਲੈਂਦੇ।
ਤੋ welcome ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਉੱਤੇ। ਸਤਿ ਸ਼੍ਰੀ ਅਕਾਲ Sir.
ਸ਼ੁਕਰੀਆ ਜੀ, thank you.
Sir, ਜੇਕਰ ਪਹਿਲੇ ਤਾਂ ਇਹ ਸਭ ਤੋਂ ਪਹਿਲੀ ਚੀਜ਼, ਅੱਜ ਇੰਡੀਆ ਨੇ ਸਟ੍ਰਾਈਕ ਕੀਤੀ ਹੈ pakistan ਜਾਂ pakistan ਆਕਿਊਪਾਈਡ ਕਸ਼ਮੀਰ ਦੇ ਉੱਤੇ ਔਰ ਨੌਂ ਸਟ੍ਰਾਈਕਸ ਕੀਤੀਆਂ ਨੇ, ਜਿਨ੍ਹਾਂ ਨੂੰ ਨਾਮ ਦਿੱਤਾ ਹੈ ਆਪਰੇਸ਼ਨ ਸਿੰਦੂਰ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਇਹ ਆਪਰੇਸ਼ਨ ਸਿੰਦੂਰ ਜੋ ਹੈ, ਇਹ ਬਹੁਤ ਇੰਪੋਰਟੈਂਟ ਇਸ ਲਈ ਹੈ ਕਿਉਂਕਿ ਪਹਿਲਾਂ ਪੰਜ ਆਪਰੇਸ਼ਨ ਜੋ ਜਾਂ ਪੰਜ ਤੋਂ ਜ਼ਿਆਦਾ ਆਪਰੇਸ਼ਨ ਹੋਏ, ਬੰਬੇ ਦਾ ਹੋਇਆ, ਪਠਾਨਕੋਟ ਦਾ ਹੋਇਆ, ਪੁਲਵਾਮਾ ਦਾ ਹੋਇਆ ਜਾਂ ਇਹਨਾਂ ਦੇ ਜੋ ਹੁਣ ਹੋਇਆ, ਪਹਿਲਿਆਂ ਦੇ ਉਹਨਾਂ ਦੇ ਕੋਈ ਐਕਸ਼ਨ ਨਹੀਂ ਲਿਆ pakistan ਨੇ ਆਪਣੇ ਟੈਰਰਿਸਟ ਦੇ ਅਗੇਂਸਟ।
ਜੀ ਜੀ ਜੀ
ਜੇ ਉਹ ਪਹਿਲਾਂ ਹੀ ਉਹਨਾਂ ਦੇ ਉੱਤੇ ਐਕਸ਼ਨ ਲੈਂਦੇ ਤਾਂ ਅੱਜ ਦੀ ਇਹ ਸਿਚੁਏਸ਼ਨ ਨਹੀਂ ਹੋਣੀ ਸੀ।
ਜੀ
ਔਰ ਦੂਜਾ, pakistan ਨੇ ਖੁਦ ਮੰਨਿਆ ਹੈ ਕਿ ਉਹ ਮੁੱਢ ਤੋਂ ਹੀ ਟੈਰਰਿਸਟ ਨੂੰ ਜੋ ਹੈ ਵਧਾਵਾ ਦਿੰਦੇ ਰਹੇ ਨੇ। ਪਹਿਲਾਂ ਰਸ਼ੀਆ ਦੇ ਨਾਲ ਕਰਦੇ ਰਹੇ ਨੇ, ਉਸ ਤੋਂ ਬਾਅਦ ਉਹਨਾਂ ਨੇ ਜੋ ਉਹਨਾਂ ਦੇ ਖੁਦ ਕੋਲ ਭੁਗਤ ਭੋਗੀ ਨੇ ਬਾਰਡਰ ਦੇ ਉੱਤੇ ਲਗਾਤਾਰ ਉਹਨਾਂ ਨੂੰ ਹੋਇਆ ਤੇ ਫਿਰ ਲਾਗ ਭਾਰਤ ਦੇ ਨਾਲ ਕਰਦੇ ਰਹੇ, ਕਹਿੰਦੇ ਅਸੀਂ ਕਰਦੇ ਹਾਂ ਜੀ, ਮੰਨਿਆ ਉਹਨਾਂ ਨੇ।
ਜੀ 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 ਕਾਫੀ ਸਾਰੀ ਸਟੇਟਮੈਂਟਸ ਵੀ ਆਈਆਂ ਨੇ। ਹੂੰ ਜੀ ਜੀ
ਰੋਗ ਸਟੇਟ ਜੋ ਹੈ ਇਹਨੂੰ ਡਿਕਲੇਅਰ ਕੀਤਾ ਸਾਡੇ
ਜੀ
foreign affairs minister affair minister ਨੇ ਯੂ ਐਨ ਓ ਦੇ ਵਿੱਚ।
ਜੀ
ਇਸ ਹਾਲਤ ਦੇ ਵਿੱਚ ਕਿਉਂਕਿ ਇਹਨਾਂ ਦੀ ਜੋ I S I ਹੈ ਉਹ ਬੜੀ ਐਕਟਿਵ ਰਹੀ ਹੈ ਭਾਰਤ ਦੇ ਅਗੇਂਸਟ।
ਜੀ ਜੀ
ਜੋ ਥਾਊਜ਼ੈਂਡ ਕੱਟਸ ਵਾਲਾ ਇੱਕ ਵਾਰੀ ਹੁਕਮ ਇਹਨਾਂ ਨੇ ਕਰਾ ਦਿੱਤਾ ਨਾ, ਉਹ ਸਾਡੇ ਤੇ ਲਾਗੂ ਕਰਦੇ ਰਹੇ ਤੇ ਲੋਕਾਂ ਨੂੰ ਲਗਾਤਾਰ ਮਾਰਦੇ ਆ ਰਹੇ ਸੀ ਔਰ ਸਮਝਾਉਣ ਤੋਂ ਵੀ ਨਹੀਂ ਹਟੇ।
ਜੀ ਜੀ
ਦੇਖੋ, ਬਾਲਾਕੋਟ ਦਾ ਸਟ੍ਰਾਈਕ ਕੀਤਾ ਤਾਂ ਵੀ ਨਹੀਂ ਹਟੇ।
ਜੀ
ਤੇ ਇਹ ਹੁਣ ਵੱਡਾ ਐਕਸ਼ਨ ਇਸ ਲਈ ਲੈਣਾ ਪਿਆ ਕਿਉਂਕਿ ਮੋਦੀ ਜੀ ਨੇ ਹੁਕਮ ਦੇ ਦਿੱਤਾ ਸੀ ਟੈਰਰਿਸਟ ਨੂੰ ਖਤਮ ਕੀਤਾ ਜਾਣਾ ਹੈ, ਫੌਜ ਦੀ ਜ਼ਿੰਮੇਵਾਰੀ ਹੈ, ਫੌਜ ਨੂੰ ਇੰਡੀਪੈਂਡੈਂਟ ਕੀਤਾ ਗਿਆ,
ਜੀ ਜੀ ਬਿਲਕੁਲ ਬਿਲਕੁਲ। ਆਪਣੇ ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਖਾਸ ਕਰ ਇਹ ਕਿਹਾ ਹੈ ਕਿ ਜਿਹੜਾ ਅਟੈਕ ਹੈ, ਉਹ ਅਟੈਕ ਜਿਹੜਾ ਹੈ ਉਹ ਟੈਰਰਿਸਟ ਦੇ ਅਗੇਂਸਟ ਹੈ, ਨਾ ਕਿ pakistan ਦੇ ਨਾ ਕਿ pakistan ਦੇ ਅਗੇਂਸਟ ਹੈ।
ਨਾ ਕਿ pakistan. ਹਾਂਜੀ,
ਤੇ ਇਹ ਜਿਹੜਾ ਮੁੱਦਾ ਹੈ, ਜੋ ਜੋ ਹੁਣ ਇੱਕ ਜਿਹੜੇ ਲੋਕ, ਜਿਹੜੇ ਟੂਰਿਸਟ ਗਏ ਸੀਗੇ ਪਹਿਲਗਾਮ ਦੇ ਅੰਦਰ, ਜਿਨ੍ਹਾਂ ਦੇ ਸਾਰੇ ਕੋਈ ਕਿਸੇ ਦਾ ਕੋਈ ਫਾਦਰ ਤੋਂ ਕਿਸੇ ਦਾ ਕੋਈ ਹਸਬੈਂਡ, ਕਿਉਂਕਿ ਸਪੈਸ਼ਲੀ ਸਿੰਦੂਰ ਨਾਮ ਦਿੱਤਾ ਹੋਇਆ ਇਸ ਆਪਰੇਸ਼ਨ ਨੂੰ, ਕਿਉਂਕਿ ਕਾਫੀ ਸਾਰਿਆਂ ਦੇ ਘਰ ਜਿਹੜੇ ਨੇ ਉਹ ਬਿਲਕੁਲ ਬਰਬਾਦ ਹੋ ਗਏ ਨੇ, ਤੇ ਇਹ ਇੱਕ ਟਾਈਮ ਸੀਗਾ to India to fight back against what has gone wrong. Sir, ਇਹਦੇ ਲਈ ਜੇ ਅਗਰ ਇੰਡੀਆ, ਤੁਸੀਂ ਤੁਹਾਨੂੰ ਕੀ ਲੱਗਦਾ ਕਿ ਇੰਡੀਆ pakistan ਦੀ ਵਾਰ ਹੋ ਸਕਦੀ ਹੈ?
ਦੇਖੋ ਜੀ, ਵਾਰ ਤੇ ਉਹਨਾਂ ਨੇ pakistan ਨੇ ਪਹਿਲਾਂ ਹੀ ਡਿਕਲੇਅਰ ਕਰ ਦਿੱਤੀ, ਆਖੇ ਜੀ ਤੁਸੀਂ ਪਾਣੀ ਸਾਡਾ ਬੰਦ ਕਰ ਦਿੱਤਾ, ਵਾਰ ਵਾਰ ਦੀ ਸਿਚੁਏਸ਼ਨ ਆ ਗਈ।
ਜੀ ਜੀ
ਇਹ ਤਾਂ pakistan ਨੇ ਖੁਦ ਕਿਹਾ। ਔਰ ਜਦ ਹੁਣ ਵੀ ਜੋ ਅਟੈਕ ਹੁਣ ਵੀ ਕਹੀ ਜਾਂਦੇ ਨੇ ਵਾਰ ਦੀ ਸਿਚੁਏਸ਼ਨ ਹੈ, ਲੇਕਿਨ ਵਾਰ ਕਰਨ ਲਈ ਵੀ ਦਮ ਚਾਹੀਦਾ ਹੈ, ਕਿਉਂਕਿ ਦੇਖ ਚੁੱਕੇ ਨੇ ਬੰਗਲਾਦੇਸ਼ 'ਚ ਉਹਨਾਂ ਨੇ ਕੀ ਹਾਲ ਹੋਇਆ ਸੀ ਉਹਨਾਂ ਦਾ।
ਜੀ ਬਿਲਕੁਲ ਜੀ ਜੀ
ਅਸੀਂ ਦੋ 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 ਦਸੰਬਰ ਨੂੰ ਗਏ ਸੀ ਤੇ ਚੌਦਾਂ ਤੱਕ ਅਸੀਂ ਢਾਕਾ ਦੇ ਬਾਰਡਰ ਤੇ ਸੀ ਤੇ ਤਰਾਨਵੇਂ ਹਜ਼ਾਰ ਬੰਦਾ ਅਸੀਂ ਕੈਦ ਕਰ ਲਿਆ ਸੀ। ਜੇ ਅਸੀਂ ਚੌਦਾਂ ਸਾਲ ਦੇ ਵਿੱਚ, ਚੌਦਾਂ ਦਿਨ ਦੇ ਵਿੱਚ ਇੰਨਾ ਕੁਝ ਕਰਦੇ ਹਾਂ ਤੇ ਇਹ ਤਾਂ ਵੱਡਾ ਨਹੀਂ ਹੈ pakistan ਇਦੋਂ।
ਓ ਜੀ ਹੂੰ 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 ਹੂੰ
ਔਰ ਦੂਜਾ ਇਹਨਾਂ ਨੇ ਜੋ ਦੂਜਾ ਸਿਸਟਮ ਜੋ ਮੁਨੀਰ ਨੇ ਜੋ ਇਹਨਾਂ ਚੀਫ ਆਫ ਆਰਮੀ ਸਟਾਫ ਹੈ, ਉਹਨੇ ਕਿਹਾ ਕਿ ਅਸੀਂ ਮੁਸਲਮਾਨ ਹਾਂ ਭਾਰਤ ਹਿੰਦੂ ਹੈ ਤੇ ਹਿੰਦੂ ਤੇ ਮੁਸਲਮ ਇਕੱਠੇ ਨਹੀਂ ਹੋ ਸਕਦੇ, ਟੂ ਨੇਸ਼ਨ ਥਿਉਰੀ ਠੀਕ ਹੈ।
ਜੀ, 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 ਜੀ।
ਇਹ ਟੂ ਨੇਸ਼ਨ ਥਿਉਰੀ ਮੈਨੂੰ ਪਤਾ ਨਹੀਂ ਕਿੱਥੋਂ ਇਹਨੇ ਕੱਢ ਲਈ ਆ, ਤੇ ਇਹ ਟੂ ਨੇਸ਼ਨ ਥਿਉਰੀ ਨੂੰ ਹਿੰਦੂ ਤੇ ਮੁਸਲਮ ਦੀ ਪਾੜ ਪਾਉਣ ਦਾ ਜਿਹੜਾ ਹੈਗਾ ਇਹ ਟੈਰਰਿਸਟ ਦੇ ਵਿੱਚ ਚਲਿਆ ਗਿਆ ਦਿਮਾਗ ਦੇ ਵਿੱਚ।
ਜੀ, ਜੀ।
ਔਰ ਇੱਥੋਂ ਤੱਕ ਕਿ ਜੋ ਇਹਨਾਂ ਐਲਈਟੀ ਦਾ ਨੰਬਰ ਦੋ ਸੀ, ਉਹਨੇ ਇਹ ਵੀ ਡਿਕਲੇਅਰ ਕਰਤਾ ਜੀ ਅਸੀਂ ਜੋ ਹੈ ਕਸ਼ਮੀਰ ਵੀ ਲੈ ਲੈਣਾ ਜਲਦੀ। ਉਹਨਾਂ ਦਾ ਅਗਲੇ ਅ, ਜੋ ਹੈ ਛੱਬੀ ਤੱਕ ਕਹਿੰਦੇ ਅਸੀਂ ਲੈ ਲਾਂਗੇ। ਤੋ ਇਹ ਉਹਨਾਂ ਦੀਆਂ ਮੈਂਟੈਲਿਟੀ ਸੀ ਕਿ ਉਹ ਤਿਆਰ ਸੀ ਕਿ ਅਸੀਂ ਜੋ ਹਿੰਦੂ ਤੇ ਸਿੱਖ, ਜੋ ਮੁਸਲਮਾਨ ਹੈ,
ਹਿੰਦੂ ਤੇ ਮੁਸਲਮਾਨ ਨੂੰ ਉਹਨਾਂ ਨੂੰ ਅੱਡ ਅੱਡ ਕਰਕੇ ਤੇ ਅਸੀਂ ਜਿਹੜਾ ਹੈ ਕਸ਼ਮੀਰ ਨੂੰ ਕੈਪਚਰ ਕਰ
ਮੈਨੂੰ ਤਾਂ ਹਾਲੇ ਸਮਝ ਨਹੀਂ ਆਈ ਜੀ, pakistan ਦੇ ਵਿੱਚ ਤਾਂ ਚਾਲੀ ਪਰਸੈਂਟ ਹੈ ਹਿੰਦੂ ਪ- ਭਾਰਤ ਦੇ ਵਿੱਚ ਜਿੰਨਾ ਹੈ ਉਹ ਸੱਠ ਪਰਸੈਂਟ ਹੈ।
ਜੀ, ਜੀ।
ਉਹ ਤੁਸੀਂ ਦੇਖਿਓ ਕਿ ਭਾਰਤ ਦੇ ਵਿੱਚ ਸਭ ਤੋਂ ਐਕਟਿਵ ਜੋ ਹੈਗੇ ਆ, ਉਹ ਜਿੰਨੇ ਵੀ ਮੁਸਲਮਾਨ ਨੇ ਸਾਡੇ ਨਾਲ ਨੇ।
ਜੀ। ਜੀ ਬਿਲਕੁਲ।
ਆਹ ਤੁਸੀਂ ਵੀ ਆ ਸੁਣਿਆ ਹੋਣਾ, ਉਹਨਾਂ ਨੇ ਬਰੀਫਿੰਗ ਕਰ ਰਹੀ ਸੀ ਲੜਕੀ, ਉਹ colonel ਸੀ ਕੀ ਉਹ ਵੀ ਮੁਸਲਮਾਨ ਸੀ।
ਜੀ। colonel ਜੀ, ਹਾਂਜੀ। ਬਿਲਕੁਲ।
ਉਹ ਉਹ ਕੋਈ ਅੱਡ ਲੱਗਦੀ ਸੀ।
ਮਿਸ ਕੁਰੈਸ਼ੀ, ਹਾਂਜੀ, ਬਿਲਕੁਲ ਜੀ।
ਹਾਂ, ਤਾਂ ਉਹ ਵੀ ਆ- ਉਹ ਹੁਣ ਸਾਡੇ ਲਈ ਲੜੇਗੀ ਕਿ ਉਹਦੇ ਲਈ ਲੜੇਗੀ?
ਬਿਲਕੁਲ ਜੀ।
ਅੱਛਾ, ਦੂਜਾ ਜਦ ਅਸੀਂ ਇਹ ਅਸੀਂ ਐਕਸੈਪਟ ਹੀ ਨਹੀਂ ਕਰਦੇ ਕਿ ਸਾਡੇ ਜੋ ਅ, ਅ, ਸ਼- ਜੋ ਸ਼ਰੀਫ ਆਮ ਆਦਮੀ ਹੈ ਔਰ ਕੋਈ ਵੀ ਦੁਨੀਆ 'ਚ ਨਹੀਂ ਐਕਸੈਪਟ ਕਰੇਗਾ ਕਿ ਉਹਨਾਂ ਨੂੰ ਇਸ ਤਰ੍ਹਾਂ ਜੋ ਟੈਰਰਿਸਟ ਆ ਕੇ ਮਾਰ ਜਾਣ ਤੇ ਅਸੀਂ ਉਹਨਾਂ ਨੂੰ ਬਖਸ਼ ਦਈਏ।
ਜੀ। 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 ਬਿਲਕੁਲ ਜੀ।
ਬਖਸ਼ਣਾ ਦਾ ਸਵਾਲ ਪੈਦਾ ਨਹੀਂ ਹੁੰਦਾ, ਕਿਉਂਕਿ ਪਹਿਲਾਂ ਅਸੀਂ ਜੋ ਉਹਨਾਂ ਨੂੰ ਸਿਖਾ ਚੁੱਕੇ ਹਾਂ ਕਿ ਅਸੀਂ ਅਗਰ ਬਾਲਾਕੋਟ 'ਚ ਜਾਂ ਪੁਲਵਾਮਾ ਦਾ ਹੋਇਆ ਸੀ ਤੇ ਬਾਲਾਕੋਟ ਦੇ ਵਿੱਚ ਹਮਲਾ ਕੀਤਾ ਸੀ, ਵੀ ਹੁਣ ਤਾਂ ਵੱਡਾ ਕਰਨਾ ਹੋਏਗਾ।
ਜੀ। ਜੀ। ਜੀ।
ਇਹ ਵੱਡਾ ਕੀਤਾ ਵੀ ਹੈ ਔਰ ਨਾਲ ਇਹ ਵੀ ਕਹਿ ਦਿੱਤਾ ਹੈ ਕਿ ਹੁਣ ਜੇ ਅਟੈਕ ਕੀਤੇ ਨੇ ਨੌ ਜਗ੍ਹਾ ਦੇ ਉੱਤੇ, ਖਾਸ ਕਰਕੇ ਉਹਨਾਂ ਟੈਰਰਿਸਟ ਸੈਂਟਰਾਂ ਦੇ ਉੱਤੇ ਜਿੱਥੇ ਇਹਨਾਂ ਨੂੰ ਟ੍ਰੇਨ ਕੀਤਾ ਗਿਆ, ਅ, ਅ, ਜਿੰਨੇ- ਹਾਂ, ਹਰ ਹਰ ਤਰ੍ਹਾਂ ਦੀਆਂ ਸ਼ਹਾਦਤਾਂ, ਇੱਕ ਨਹੀਂ, ਜਿੰਨੇ ਵੀ ਅਟੈਕ ਹੋਏ ਨੇ, ਬੰਬੇ ਵਾਲਾ ਅਟੈਕ ਹੋਇਆ, ਉਹ ਹੋਈ ਲਾਹੌਰ ਦੇ ਨਾਲ ਹੋਈ ਸੀ।
ਜੀ। ਹਾਂਜੀ। ਜੀ। ਜਿੱਥੇ ਬਿਠਾ ਕੇ ਉਹਨਾਂ ਨੇ ਪੂਰੀ ਸਾਜ਼ਿਸ਼ ਕੀਤੀ। ਜੀ। ਹਾਂਜੀ। ਹਾਂਜੀ।
ਇਸੇ ਤਰ੍ਹਾਂ ਹੀ ਜਿਹੜਾ ਅ, ਪਠਾਨਕੋਟ ਦਾ ਅਟੈਕ ਹੋਇਆ, ਉਹ ਵੀ ਇੱਥੇ ਹੀ ਹੋਇਆ। ਅ, ਸਾਰੀਆਂ ਜਿਹੜੇ ਸਟੇਸ਼ਨ ਸੀ ਸਾਰੇ ਅਲੋਂਗ ਤੀਹ ਕਿਲੋਮੀਟਰ ਦੇ ਅੰਦਰ ਅੰਦਰ ਹੈ ਬਾਰਡਰ ਦੇ ਉੱਤੇ, ਜਿੱਥੇ ਸਾਰੇ ਸਟੇਸ਼ਨ ਸੀਗੇ।
ਹਾਂਜੀ।
ਤਾਂ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੇ ਅਸੀਂ ਡਿਸਟਰੋਏ ਨਹੀਂ ਕਰਾਂਗੇ ਤਾਂ ਇਹ ਗੱਲ ਵੱਧਦੀ ਜਾਏਗੀ।
ਜੀ।
ਤੇ ਇਹਦਾ ਪਲਾਨ ਇਸ ਤਰ੍ਹਾਂ ਕੀਤਾ ਗਿਆ। ਦੇਖੋ, ਜਦ ਮੈਨੂੰ ਯਾਦ ਹੈ, ਜਦੋਂ ਸਭ ਤੋਂ ਪਹਿਲਾਂ ਉਹਨੇ ਸਾਰੇ ਅ, ਜੋ ਕੈਬਨਿਟ ਕਮੇਟੀ ਸੱਦੀ, ਫਿਰ ਅ, ਦੂਜੇ ਆਪੋਜੀਸ਼ਨ ਪਾਰਟੀ ਵਾਲੇ ਸੱਦੇ, ਨਾਲ ਮਿਲਾਏ, ਸਾਰਾ ਕੰਟਰੀ ਇਕੱਠਾ ਹੋਇਆ, ਸਾਰੇ ਮਿਲ ਕੇ ਕਹਿੰਦੇ ਕਿ ਇਹਨੂੰ ਜੋ ਹੈ ਜਵਾਬ ਦੇਣਾ ਚਾਹੀਦਾ ਹੈ।
ਜੀ, ਬਿਲਕੁਲ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਸੱਦਿਆ ਨੇਵੀ ਵਾਲਾ, ਫਿਰ ਸੱਦਿਆ ਜਦ ਉਹਨਾਂ ਨੇ ਆਰਮੀ ਵਾਲਾ, ਤੇ ਫਿਰ ਜਦ ਲਾਸਟ ਦੇ ਵਿੱਚ ਸੱਦਿਆ ਏਅਰ ਫੋਰਸ ਵਾਲਾ, ਤਾਂ ਮੈਂ ਸਮਝ ਗਿਆ ਕਿ ਏਅਰ ਫੋਰਸ ਦਾ ਆਪਰੇਸ਼ਨ ਹੈ।
ਹਾਂਜੀ। ਜੀ। ਹਾਂਜੀ। ਜੀ।
ਏਅਰ ਫੋਰਸ ਦਾ ਆਪਰੇਸ਼ਨ ਬਹੁਤ ਤਰੀਕੇ ਦੇ ਨਾਲ, ਬੜੇ ਢੰਗ ਦੇ ਨਾਲ, ਇਹ ਨਹੀਂ ਕਿ ਉਹਨਾਂ ਨੂੰ ਐਂਟਰ ਕਰਨ ਦੀ ਜ਼ਰੂਰਤ ਪਈ।
ਜੀ। ਜੀ। ਜੀ।
ਉਹਨਾਂ ਨੇ ਬਾਰਡਰ ਦੇ ਉੱਤੇ ਜਿੱਥੋਂ ਡਿਸਟੈਂਸ ਸੀਗਾ, ਇਹ ਬਾਰਡਰ ਦੇ ਉੱਤੇ ਆਪਣੇ ਏਅਰਕ੍ਰਾਫਟ ਲਿਜਾ ਕੇ ਉਹ ਹੈ ਰਫਾਲ ਉਡਾ ਲਿਜਾ ਕੇ ਮਿਸਾਈਲਾਂ ਦਾਗੀਆਂ।
ਬਹੁਤ ਹੀ ਆਰਗੇਨਾਈਜ਼ ਤਰੀਕੇ ਨਾਲ, ਹਾਂਜੀ। ਹਾਂਜੀ ਜੀ
ਇਹ ਮਿਸਾਈਲਾਂ ਖਾਸ ਕਰਕੇ ਇਹਦੀਆਂ ਕਾਰਗਰ ਸੀ, ਜਿਨ੍ਹਾਂ ਨੇ ਜਾਂਦੇ ਹੀ ਤਬਾਹੀ ਮਚਾ ਦਿੱਤੀ, ਜਿਨ੍ਹਾਂ ਦੀ ਫੋਟੋਆਂ ਵੀ ਲਈਆਂ ਗਈਆਂ, ਉਹਨਾਂ ਦੀਆਂ ਫੋਟੋਆਂ ਅਵੇਲੇਬਲ ਨੇ ਔਰ ਦਿਖਾਈਆਂ ਵੀ ਗਈਆਂ ਨੇ ਔਰ ਸਾਰਾ ਕੁਝ।
ਜੀ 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 ਬਿਲਕੁਲ, ਡਿਫੈਂਸ ਮਿਨਿਸਟਰੀ ਨੇ ਬਕਾਇਦਾ ਇਹ ਦਿਖਾਈ ਹੋਈ ਹੈ ਆਪਣੇ ਆਫੀਸ਼ੀਅਲ ਪੇਜੇਸ ਦੇ ਉੱਤੇ।
ਹਾਂ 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 ਜੀ, ਤੇ ਉਹ ਸਾਰਾ ਜੋ ਨੁਕਸਾਨ ਹੋਇਆ, ਪਹਿਲਾਂ ਇਹ ਕਹਿੰਦੇ ਜੀ ਸਾਡੇ ਤਾਂ ਅੱਠ ਅੱਠ ਮਰੇ ਨੇ, ਤਾਂ ਫਿਰ ਜਦ ਉਹਨੇ ਦੂਜਾ ਇਹਨਾਂ ਦਾ ਐਲ ਈ ਟੀ ਦਾ ਚੀਫ ਕਹਿੰਦਾ ਜੀ ਸਾਡੇ ਤੇ ਮੇਰੇ ਤੇ ਦਸ ਆਪਣੇ ਮਰ ਗਏ, ਮੇਰੀ ਭੈਣ ਵੀ ਮਰ ਗਈ, ਤਾਂ ਲੋਕੀ ਕਹਿੰਦੇ ਜੀ ਇਹ ਤਾਂ ਕਹਿੰਦੇ ਅੱਠ ਮਰੇ, ਦਸ ਹੋ ਗਏ, ਫਿਰ ਹੁਣ ਕਹਿੰਦੇ ਛੱਬੀ ਹੈ, ਜਦ ਕਿ ਮਰੇ ਨੇ ਤਕਰੀਬਨ ਸੌ ਤੋਂ ਉੱਤੇ।
ਹੂੰ ਜੀ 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 ਹਾਂਜੀ ਹੂੰ ਨੰਬਰ ਥੋੜਾ ਹਰ ਕਰ ਹਰ ਟਾਈਮ ਤੇ ਵੱਧਦਾ ਚਲਾ ਜਾ ਰਿਹਾ।
ਹਾਂ ਹਾਂ, ਪਰ ਇਹ ਦੇਖੋ ਹਜ਼ਾਰ ਦੇ ਕਰੀਬ ਇੱਥੇ ਟੈਰਰਿਸਟ ਅੰਡਰ ਟ੍ਰੇਨਿੰਗ ਹੈ।
ਹਾਂਜੀ ਸਰ। ਹੂੰ
ਜਾਂ ਦੇਖੋ ਇੱਕ ਤਾਂ ਅਲੱਗ-ਅਲੱਗ ਤਰ੍ਹਾਂ ਦੇ ਪਲੇਟਫਾਰਮ ਨੇ, ਇੱਕ ਤਾਂ ਭਰਤੀ ਕਰਨਾ ਸੈਂਟਰ ਹੈ, ਫਿਰ ਉਹਨਾਂ ਨੂੰ ਮੈਂਟਲੀ ਮੋੜਨ ਲਈ ਜੋ ਉਹ ਸੈਂਟਰ ਹੈ, ਫਿਰ ਉਹਨਾਂ ਦੀ ਟ੍ਰੇਨਿੰਗ ਪੂਰੀ ਜਿਹੜੀ ਹੈਗੀ ਉਹਦਾ ਸੈਂਟਰ ਹੈ, ਫਿਰ ਉਹਨਾਂ ਨੂੰ ਲਾਂਚ ਕਰਨ ਦੀ ਜਗ੍ਹਾ ਹੈ।
ਜੀ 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 ਜੀ
ਇਹ ਅਲੱਗ-ਅਲੱਗ ਤਰ੍ਹਾਂ ਦੇ ਸੈਂਟਰ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਤਬਾਹ ਕਰਨਾ ਬਹੁਤ ਜ਼ਰੂਰੀ ਸੀ।
ਜ਼ਰੂਰੀ ਸੀਗਾ।
ਇਹ ਸਿਸਟਮੈਟਿਕਲੀ ਪਲਾਨ ਕੀਤਾ ਗਿਆ ਤੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ ਔਰ ਜਦ ਫਾਇਰ ਕੀਤਾ ਗਿਆ ਤਾਂ ਸਭ ਤੋਂ ਪਹਿਲਾਂ ਉਹਨਾਂ 'ਤੇ ਅਟੈਕ ਕੀਤਾ ਜੋ ਪੁੰਛ ਪੁੰਛ ਦੇ ਅਗੇਂਸਟ, ਉਹ ਜਿੱਥੇ ਸਭ ਤੋਂ ਪਹਿਲਾਂ ਆਪਣੇ ਇਹਨਾਂ ਨੇ ਸੱਤ ਸੱਤ ਮਈ ਨੂੰ ਹਮਲਾ ਬੋਲਿਆ ਸੀ, ਤੇ ਉਹ ਸਭ ਤੋਂ ਪਹਿਲਾਂ ਉਹਦੇ ਉਹ ਤਬਾਹ ਕੀਤਾ।
ਟੈਰਰਿਸਟ ਸਾਰੇ ਸੀਗੇ। ਹਾਂਜੀ ਜੀ ਜੀ
ਇਸ ਤੋਂ ਬਾਅਦ ਬਾਰਡਰ ਦੇ ਉੱਤੇ ਲਗਾਤਾਰ ਰਫਾਲੇ ਜੱਟ ਨੇ ਮਿਸਾਲਾਂ ਮਾਰ ਕੇ ਇਹਨਾਂ ਨੂੰ ਤਬਾਹ ਕਰਦੇ ਗਏ ਲਗਾਤਾਰ, ਔਰ ਸਾਰਿਆਂ ਨੂੰ ਇਸ ਇੱਦਾਂ ਸਭ ਸਿਖਾਤਾ ਕਿ ਦੇਖੋ ਜੀ ਅਸੀਂ ਹੁਣ ਸੌ ਤਾਂ ਮਾਰ ਦਿੱਤਾ, ਜੇ ਤੁਸੀਂ ਬਾਕੀ ਦੇ ਨੌ ਸੌ ਸੁਧਾਰਨੇ ਆ ਸੁਧਾਰ ਲਓ, ਨਹੀਂ ਖਤਮ ਤਾਂ ਅਸੀਂ ਕਰਨੇ ਹੀ ਆ, ਕਿਉਂਕਿ ਸਾਨੂੰ ਹੁਕਮ ਹੋ ਗਿਆ ਹੈ ਕਿ ਟੈਰਰਿਜ਼ਮ ਖਤਮ ਕਰਨਾ ਹੈ।
ਹਾਂਜੀ ਹੂੰ ਜੀ ਜੀ ਖਤਮ ਕਰਨਾ ਹੈ।
ਔਰ
ਇਹ ਕੋਈ ਲੜਾਈ ਜਿਹੜੀ ਹੈ ਉਹ ਕੋਈ ਮਜ਼ਹਬ ਦੀ ਲੜਾਈ ਨਹੀਂ ਹੈ, ਇਹ ਸਿਰਫ ਟੈਰਰਿਜ਼ਮ ਨੂੰ ਖਤਮ ਕਰਨ ਦੀ ਲੜਾਈ ਹੈ। ਜੇਕਰ ਗੱਲ ਕਰੀਏ ਉੱਨੀ ਸੌ ਇਕਹੱਤਰ ਦੀ, ਤਾਂ ਉਸ ਟਾਈਮ ਤੇ ਜਿਹੜਾ ਹੈ ਉਹ ਮੈਦਾਨ ਹੁੰਦੇ ਸੀ, ਬੰਕਰ ਹੁੰਦੇ ਸੀ ਤੇ ਲੋਕੀ ਆਪਣਾ ਪ੍ਰੋਟੈਕਸ਼ਨ ਕਰ ਲੈਂਦੇ ਸੀ। ਲੇਕਿਨ ਅੱਜ ਦੇ ਦੋ ਹਜ਼ਾਰ ਪੱਚੀ ਦੇ ਟਾਈਮ ਤੇ ਮਾਡਰਨ ਇਨਫਰਾਸਟ੍ਰਕਚਰ ਹੈ। ਜੇ ਇਸ ਇਨਫਰਾਸਟ੍ਰਕਚਰ ਨੇ ਦੇ ਅੰਦਰ ਰਹਿ ਦੇ ਅੰਦਰ ਅੰਦਰ ਹੀ ਕਿਸੇ ਨੇ ਆਪਣਾ ਆਪਣਾ ਬਚਾਵ ਕਰਨਾ ਹੋਏਗਾ, ਤਾਂ ਸਰ ਤੁਸੀਂ ਡੈਮੋਨਸਟ੍ਰੇਟ ਕਰਕੇ ਥੋੜਾ ਜਿਹਾ ਦੱਸ ਸਕਦੇ ਹੋ ਸਾਡੇ ਚੈਨਲ ਜ਼ਰੀਏ ਕਿ ਕਿੱਦਾਂ ਕਰ ਸਕਦੇ ਹਾਂ?
ਪਹਿਲਾਂ ਮੈਨੂੰ ਦੱਸੋ ਆਪਣੇ ਲੁਧਿਆਣੇ ਕੋਈ ਬੰਕਰ ਹੈਗਾ ਕਿਸੇ ਦਾ?
ਬਿਲਕੁਲ ਵੀ ਨਹੀਂ ਹੈ ਸਰ।
ਫਿਰ ਜੇ ਭੱਜਣਗੇ ਕਿੱਥੇ ਜਾਣਗੇ?
ਇਹੀ ਤਾਂ ਹੈ ਨਾ ਕਿ ਮਾਡਰਨ ਇਨਫਰਾਸਟ੍ਰਕਚਰ, ਦੋ ਹਜ਼ਾਰ ਪੱਚੀ ਦੇ ਇਨਫਰਾਸਟ੍ਰਕਚਰ ਦੇ ਅੰਦਰ ਅੰਦਰ ਲੋਕੀ ਆਪਣਾ ਬਚਾਵ ਕਿੱਦਾਂ ਕਰਨ ਜੇਕਰ ਜੰਗ ਹੁੰਦੀ ਹੈ ਤਾਂ?
ਦੇਖੋ ਇੱਕ ਤਾਂ ਇੱਕ ਤਾਂ ਇਹੋ ਜਿਹੀ ਜਗ੍ਹਾ ਜਿਹੜੀ ਸੇਫ ਹੁੰਦੀ ਹੈ ਜਿੱਥੇ ਅਗਰ ਕੋਈ ਡਿੱਗਦਾ ਉੱਪਰੋਂ ਛੱਤ ਤੇ ਉੱਥੇ ਸਾਈਡ ਦੇ ਉੱਤੇ ਅਗਰ ਬੰਦਾ ਲੱਗਾ ਹੋਏਗਾ ਉਹ ਬਚ ਜਾਏਗਾ।
ਜੀ ਜੀ ਜੀ
ਬਾਕੀ ਜਿਨ੍ਹਾਂ ਦੀਆਂ ਲੱਕੜ ਲੱਕੜ ਦੀਆਂ ਅਲਮਾਰਾਂ ਬਣੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਅੰਦਰ ਜਾ ਕੇ ਆਰਾਮ ਨਾਲ ਬੈਠ ਸਕਦਾ ਹੈ।
ਜੀ ਸਰ ਕਰੀਏ ਥੋੜਾ ਜਿਹਾ ਐਕਸਪੈਰੀਮੈਂਟ।
ਕਿ ਆ ਜਾਓ ਮੈਂ ਦਿਖਾ ਦਿੰਦਾ, ਆ ਜਾਓ।
ਹਾਂਜੀ, ਜੇਕਰ ਕਿਸੇ ਨੇ ਆਪਣਾ ਬਚਾਵ ਕਰਨਾ ਹੈ ਤੇ ਉਹ ਆਪਣਾ ਬਚਾਵ ਕਿੱਦਾਂ ਕਰ ਸਕਦਾ ਹੈ?
ਹਾਂਜੀ, ਜਿਵੇਂ ਇੱਥੇ ਹੁਣ ਆਮ ਆਮ ਲੋਕਾਂ ਦੇ ਵੱਡੇ ਵੱਡੇ ਦੋ ਥੰਮ ਹੁੰਦੇ ਆ, ਉਹਨਾਂ ਥੰਮ ਦੇ ਵਿੱਚ ਹੋ ਕੇ ਖੜ੍ਹੇ ਹੋ ਜਾਓ,
ਜੀ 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 ਸਰ।
ਜਿਹੜੇ ਪਿਲਰਸ ਹੁੰਦੇ ਨੇ, ਇਹਦੇ ਪਿੱਛੇ ਆਪਣਾ ਬਚਾਅ ਕਰਨਾ।
ਹਾਂ ਹਾਂ ਹਾਂ, ਜਿੱਥੇ ਵੱਡੇ ਵੱਡੇ ਪਿੱਲਰ ਨੇ, ਤੇ ਇਹਦੇ ਵਿੱਚ ਅਗਰ ਖੜੇ ਹੋ ਜਾਓਗੇ, ਇਸੇ ਤਰ੍ਹਾਂ ਮੈਂ ਪਿੱਲਰ ਜਿਹੜੇ ਪੁਲ ਬਣੇ ਹੋਏ ਨੇ ਨਾ, ਉਹਨਾਂ ਪਿੱਲਰਾਂ ਦੇ ਨਾਲ ਖੜੇ ਹੋ ਜਾਓ, ਸੇਫ ਹੋ ਉੱਥੇ ਤੁਸੀਂ।
ਜੀ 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 ਜੀ। ਓ
ਔਰ ਸਾਡੇ ਇੰਨੀ ਡਿਫੈਂਸ ਹੈ, ਸਾਰੇ ਵੱਡੇ ਵੱਡੇ ਪੁਲ ਨੇ, ਸਾਰਿਆਂ ਨੂੰ ਇਸਤੇਮਾਲ ਕੀਤਾ ਜਾ ਸਕਦਾ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਜੀ।
ਉਹ ਥੱਲੇ ਵੀ ਹੈਗੇ, ਅੰਡਰਗਰਾਊਂਡ ਪੁਲ ਹੈ, ਉਹਨਾਂ ਨੂੰ ਇਸਤੇਮਾਲ ਕਰੋ। ਸਾਰਾ ਇੰਡੀਆ ludhiana ਉੱਥੇ ਆ ਸਕਦਾ ਬੜਾ ਸੇਫ ਦੇ ਨਾਲ।
ਬਿਲਕੁਲ ਬਿਲਕੁਲ ਸਰ, ਇਹ ਟੇਬਲ ਵਗੈਰਾ ਦੇ ਥਰੂ ਹੋਰ ਹੋਰ ਕਿੱਥੇ ਕਿੱਥੇ ਆਪਣਾ ਬਚਾ।
ਔਰ ਅੱਛਾ, ਬਾਕੀ ਟੇਬਲ ਦੇ ਥੱਲੇ ਵੜ ਸਕਦੇ ਹੋ ਆਰਾਮ ਨਾਲ।
ਠੀਕ ਹੈ ਜੀ, ਠੀਕ ਹੈ ਸਰ।
ਅੱਛਾ, ਦੂਜਾ ਹੁਣ ਇੱਧਰ ਆ ਜਾਓ, ਮੈਂ ਦਿਖਾ ਦਿੰਦਾ।
ਹਾਂਜੀ। ਇਹ ਹੈ ਕਿ ਜੇਕਰ ਅੱਜ ਦੇ ਟਾਈਮ ਤੇ ਤੁਸੀਂ ਆਪਣਾ ਬਚਾਅ ਕਰਨਾ ਹੋਏ, ਕੱਲ ਨੂੰ ਕੋਈ ਜੰਗ ਹੁੰਦੀ ਤਾਂ ਤੁਸੀਂ ਆਪਣਾ ਬਚਾਅ ਕਿੱਦਾਂ ਕਰਨਾ ਹੈ?
ਹਾਂ, ਆਹ ਹੁਣ ਜਿਵੇਂ ਆਹ ਆਹ ਤਾਂ ਹੁਣ ਖੈਰ ਸਮਾਨ ਸਮੂਨ ਰੱਖਿਆ, ਅਲਮਾਰੀ ਹੈ ਹੁਣ ਜਿਵੇਂ ਆਹ ਦੇਖ ਲਓ, ਇੱਥੇ ਆਰਾਮ ਨਾਲ ਬੈਠ ਜਾਓ, ਇੱਥੇ ਸੇਫ।
ਜੀ ਜੀ ਹਾਂਜੀ।
ਮੈਨੂੰ ਦੱਸੋ ਉੱਪਰ ਕੋਈ ਖਤਰਾ ਹੈ? ਉੱਪਰ ਡਿੱਗੇਗਾ ਵੀ ਤਾਂ ਇੱਕ ਇੱਕ ਤੇ ਆਏਗਾ, ਦੂਜੇ ਤੇ ਆਏਗਾ, ਲੱਕੜੀ ਦਾ ਹੈ ਆਸੇ ਪਾਸੇ, ਸੇਫ ਬਚਾ।
ਬਿਲਕੁਲ ਬਿਲਕੁਲ। ਤੇ ਤੁਸੀਂ ਆਪਣਾ ਹਰ ਤਰੀਕੇ ਦੇ ਨਾਲ ਬਚਾਅ ਕਰ ਸਕਦੇ ਹੋ।
ਹਾਂ, ਆਰਾਮ ਨਾਲ ਅੰਦਰ ਬੈਠ ਜਾਓ।
ਜੀ ਜੀ। ਤੇ ਤੁਸੀਂ ਅਲਮਾਰੀ ਦੇ ਥਰੂ ਅਲਮਾਰੀ ਦੇ ਅੰਦਰ ਬਹਿ ਕੇ ਆਪਣਾ ਬਚਾਅ ਕਰ ਸਕਦੇ ਹੋ, ਪਿੱਲਰ ਦੇ ਥਰੂ ਆਪਣਾ ਬਚਾਅ ਕਰ ਸਕਦੇ ਹੋ, ਨਾਲ ਹੀ ਨਾਲ ਜਿਹੜਾ ਹੈ ਤੁਸੀਂ ਟੇਬਲ ਥੱਲੇ ਜਾ ਕੇ ਆਪਣਾ ਬਚਾਅ ਕਰ ਸਕਦੇ ਹੋ।
ਉਹ ਮੈਂ ਹਾਂ ਬਚਾ ਹਾਂ, ਬਟ ਟੇਬਲ ਥੱਲੇ ਤੁਹਾਨੂੰ ਹੋ
ਔਰ ਸਰ ਦੇ ਕੋਲ ਕਿਉਂਕਿ ਬੱਤੀ ਸਾਲਾਂ ਦਾ ਐਕਸਪੀਰੀਅੰਸ ਹੈ, ਬਹੁਤ ਜ਼ਰੂਰੀ ਹੈ, ਛੋਟੇ ਛੋਟੇ ਟਿਪਸ ਨੇ ਜੋ ਕਿ ਤੁਹਾਡੇ ਹਰ ਇੱਕ ਦੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਰਹਿਣਗੇ।
ਹੂੰ ਹਾਂ
ਸਰ ਸਾਨੂੰ ਲਾਈਵ ਬਿਲਕੁਲ ਦਿਖਾ ਰਹੇ ਨੇ ਕਿ ਕਿੱਦਾਂ।
ਹਾਂ, ਆ ਹੁਣ ਜਿਵੇਂ ਹੈ ਇੱਥੇ ਹੈ, ਚਲੋ ਮੈਂ ਉਧਰ ਬੈਠ ਗਿਆ, ਮਿਸਿਸ ਮੇਰੀ ਇੱਥੇ ਆ ਕੇ ਬੈਠ ਗਈ ਆਰਾਮ ਨਾਲ।
ਉਹ ਬਿਲਕੁਲ ਸਹੀ ਸਰ।
ਆਹ ਦੇਖ ਲਓ।
So any two people can be saved. Oh wow, ਬਿਲਕੁਲ ਤੁਸੀਂ ਆਪਣਾ ਬਚਾਅ ਜਿਹੜਾ।
ਹਾਂ, ਨਹੀਂ, ਅਲਮਾਰੀਆਂ ਸਾਡੇ ਸਾਰਿਆਂ 'ਚ ਹੀ ਐਸੇ ਤਰ੍ਹਾਂ ਹੀ।
ਬਿਲਕੁਲ ਬਿਲਕੁਲ
ਅੱਛਾ, ਇਹ ਹੋ ਗਿਆ।
ਜੀ।
ਅੱਛਾ, ਹੁਣ ਮੈਂ ਤੁਹਾਨੂੰ ਹੋਰ ਬਹੁਤ ਸਾਧਨ ਨੇ, ਫਿਕਰ ਨਾ ਕਰੋ।
ਬਿਲਕੁਲ ਬਿਲਕੁਲ ਸਰ, ਇਹ ਇਹ ਮਾਡਰਨ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ ਕਿਉਂਕਿ ਜਿਹੜੀ ਇਹ ਹੈ ਦੋ ਹਜ਼ਾਰ ਪੱਚੀ ਦਾ ਸਮੇਂ, ਦੋ ਹਜ਼ਾਰ ਪੱਚੀ ਦੇ ਅੰਦਰ ਆਪਣਾ ਬਚਾਅ ਆਪਾਂ ਕਿੱਦਾਂ ਕਰ ਸਕਦੇ ਹਾਂ ਆਪਣੇ ਘਰਾਂ ਦੇ ਅੰਦਰ ਰਹਿ ਕਰ, ਤੁਸੀਂ ਸਾਰੇ ਜਣੇ ਕਿੰਨਾ ਸੇਫਲੀ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹੋ ਜੇਕਰ ਵਾਰ ਸਿਚੁਏਸ਼ਨ ਹੁੰਦੀ ਹੈ ਤਾਂ।
ਹਾਂ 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 ਹਾਂ, ਹੁਣ ਬਾਹਰ ਆ ਜਾਓ ਤੁਸੀਂ, ਬਾਹਰ ਆ ਜਾਓ।
ਸੋ ਇਹ ਹੈ ਜੇਕਰ ਇਨਡੋਰ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਹੋਏ, ਜੇ ਹੁਣ ਇਹ ਸਿਚੁਏਸ਼ਨ ਹੈ ਜੇਕਰ ਤੁਸੀਂ ਆਊਟਡੋਰ ਆਪਣੇ ਆਪ ਨੂੰ ਕਿੱਦਾਂ ਪ੍ਰੋਟੈਕਟ ਕਰੋਗੇ?
ਆਊਟਡੋਰ 'ਚ ਸਭ ਤੋਂ ਪਹਿਲਾਂ ਜਿਵੇਂ ਹੁਣ ਦਰਖਤ ਹੈ, ਉਹ ਦਰਖਤ ਹੈ, ਦਰਖਤ ਦੀ ਛਾਇਆ ਥੱਲੇ ਖੜੇ ਹੋ ਜਾਓ, ਇੱਥੇ ਸੇਫ ਹੈ।
ਜੀ,
ਇਹਦੇ ਥੱਲੇ ਆ ਜਾਓ, ਦਰਖਤ ਦੇ ਨਾਲ ਲੱਗ ਕੇ ਖੜੇ ਹੋ ਜਾਓ।
ਤੁਸੀਂ ਆਪਣੇ ਆਪ ਨੂੰ ਕਿਸੇ ਵੀ ਦਰਖਤ ਦੇ ਨਾਲ ਖੜੇ ਹੋ ਕੇ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ, ਜਿੱਦਾਂ ਸਰ ਕਰ ਰਹੇ ਨੇ, ਇਹਦਾ ਇਸੀ ਪੋਜੀਸ਼ਨ ਨਾਲ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ।
ਹਾਂ ਹਾਂਜੀ ਹਾਂਜੀ,
ਇਹ ਆਊਟਡੋਰ ਬਚਾਅ ਨੇ।
ਹਲੇ ਹੋਰ ਵੀ ਨੇ, ਜੇ ਕੋਈ ਹੋਰ ਨਹੀਂ ਮਿਲਦਾ ਤਾਂ ਖੁੱਲ੍ਹੇ 'ਚ ਖੜੇ ਹੋ ਜਾਓ।
ਹਾਂਜੀ ਹਾਂਜੀ ਜੀ। ਜੇ ਕੋਈ ਹੋਰ ਪ੍ਰੋਟੈਕਸ਼ਨ ਦੀ ਤੁਹਾਨੂੰ ਥਾਂ ਨਹੀਂ ਮਿਲਦੀ ਹੈ ਤੇ ਤੁਸੀਂ ਖੁੱਲ੍ਹੇ 'ਚ ਵੀ ਖੜੇ ਹੋ ਸਕਦੇ ਹੋ।
ਹਾਂਜੀ, ਆਹ ਜਿਵੇਂ ਖੁੱਲ੍ਹਾ ਉੱਥੇ, ਆਹ ਖੁੱਲ੍ਹਾ ਨਹੀਂ, ਸੜਕਾਂ ਵਾਲਾ ਨਹੀਂ, ਆਹ ਜਿਵੇਂ ਖੁੱਲ੍ਹਾ ਹੈ, this is open.
ਜੀ। ਆਪਣੇ ਆਪ ਨੂੰ ਤੁਸੀਂ ਸੇਫ ਕਰਨ ਦੇ ਲਈ ਕਿਸੇ ਵੀ ਓਪਨ ਓਪਨ ਏਰੀਆ ਦੇ ਅੰਦਰ।
ਜਿੱਥੇ ਕਿੱਥੇ ਕੋਈ ਬਿਲਡਿੰਗਾਂ ਨੇੜੇ ਨਹੀਂ ਹੈ, ਦੂਰ ਹੋ ਕੇ ਖੜੇ ਹੋ ਜਾਓ, ਇੱਥੇ ਹੋ ਜਾਓ।
ਜੀ ਹਾਂਜੀ।
ਹੁਣ ਇੱਕ ਉਹ ਜਿਵੇਂ ਅਸੀਂ ਸਾਡੇ ਪਈਆਂ ਸੀ, ਵੈਸੇ ਇਹਨੂੰ ਮੈਂ ਚੇਂਜ ਕਰਨਾ ਚਾਹੁੰਦਾ ਸੀ, ਪਾਈਪਾਂ ਸਿੱਟੀਆਂ ਹੋਈਆਂ ਸੀ ਅਸੀਂ ਫਿਊਚਰ ਲਈ, ਅਤੇ ਇਹ ਪਾਈ ਪਾਈਲਮ ਪਾਈਪਾਂ ਦੇ ਵਿੱਚ ਵੜ ਸਕਦੇ ਹੋ ਤੁਸੀਂ।
ਓਕੇ।
ਇਹ ਦੋ ਪਾਈਪਾਂ, ਇੱਕ ਇੱਧਰ ਦੀ ਰਾਹ ਹੈਗਾ, ਇੱਧਰ ਦੀ ਰਾਹ ਹੈ, ਦੋਨਾਂ ਦੇ ਰਾਹ ਵਿੱਚ ਦੋ ਬੰਦੇ ਪਾਏ, ਇੱਧਰੋਂ ਤੇ ਇੱਕ ਉੱਧਰੋਂ ਵੜ ਜੇ ਆਰਾਮ ਨਾਲ।
ਸੋ colonel ਸਾਹਿਬ ਦੇ ਕੋਲ ਬੱਤੀ ਸਾਲਾਂ ਦਾ ਐਕਸਪੀਰੀਅੰਸ ਹੈ ਔਰ ਐਕਸਪੀਰੀਅੰਸ ਅੱਜ ਸਾਡੇ ਲਈ ਬਹੁਤ ਜ਼ਿਆਦਾ ਯੂਸਫੁਲ ਆ ਰਿਹਾ ਹੈ।
ਸੇਫ ਹੈ।
ਇਹਨਾਂ ਨੇ ਆਪਣੇ ਘਰ ਦੇ ਬਾਰੇ ਇਹੋ ਜਿਹੇ ਜਿਹੜੇ ਨੇ ਇਹ ਸਿਸਟਮ ਡਿਵੈਲਪ ਕੀਤੇ ਹੋਏ ਨੇ।
ਰੱਖੇ ਹੋਏ ਨੇ ਲੋੜ ਮੁਤਾਬਕ। ਮੈਨੂੰ ਤਾਂ ਪਤਾ ਹੈ ਕਿ ਲੜਾਈ ਨਹੀਂ ਹੋਣੀ, ਸੋ ਮੈਂ ਤਾਂ ਸੇਫ ਹਾਂ।
ਜੀ ਜੀ ਪਰ ਫਿਰ ਵੀ ਜੇਕਰ ਅਗਰ ਲੜਾਈ ਹੁੰਦੀ ਹੈ ਇੰਡੀਆ ਪਾਕਿਸਤਾਨ ਦੇ ਵਿੱਚ, ਤਾਂ ਤੁਸੀਂ ਆਪਣੇ ਆਪ ਨੂੰ ਆਊਟਡੋਰ, ਇਨਡੋਰ ਕਿੱਦਾਂ ਸੇਵ ਕਰ ਸਕਦੇ ਹੋ? ਇਹਦੇ ਅੰਦਰ ਜਾ ਕੇ ਤੁਸੀਂ ਪੰਜ ਬੰਦੇ ਜਿਹੜੇ ਨੇ ਉਹ ਇਹਦੇ ਅੰਦਰ ਜਾ ਕੇ ਆਪਣੇ ਆਪ ਨੂੰ ਆਰਾਮ ਨਾਲ ਜਾ ਕੇ ਸ਼ੈਲਟਰ ਲੈ ਸਕਦੇ ਨੇ, ਸੇਫ ਹੋ ਸਕਦੇ ਨੇ।
ਆਰਾਮ ਨਾਲ ਜਾ ਕੇ, ਹਾਂ, ਸੇਫ ਸੇਫ ਹੋ ਸਕਦੇ ਆ। ਤੇ ਇਸੇ ਤਰ੍ਹਾਂ ਹੀ ਇੱਧਰ ਵੀ ਤੁਸੀਂ ਆਓ ਨਾ, ਆ ਜਿਵੇਂ ਦਰਖਤ ਹੈ, ਆ ਦਰਖਤਾਂ ਦੇ ਵਿਚਾਲੇ ਆ ਕੇ ਖੜੇ ਹੋ ਜਾਓ।
ਜੀ ਸਰ।
ਇੱਧਰ ਦੇਖੋ, ਆਹ ਦਰਖਤ ਹੈ, ਆਹ ਦਰਖਤਾਂ ਦੇ ਵਿਚਾਲੇ ਆ ਕੇ ਬਹਿ ਜਾਓ, ਇੱਥੇ ਕੋਈ ਖਤਰਾ ਹੈ?
ਓ ਵਾਓ, ਇਹ ਵੀ ਤੁਸੀਂ ਇਸ ਤਰੀਕੇ ਦੇ ਨਾਲ ਵੀ ਜਿਹੜਾ ਹੈ ਉਹ ਟਰੀਜ਼ ਟਰੀਜ਼ ਹਮੇਸ਼ਾ ਹੀ ਸਾਡੇ ਜਿਹੜੇ ਨੇ ਸਹਾਇਕ ਹੁੰਦੇ ਨੇ, they are always helpful to us. ਤੁਸੀਂ ਇਸ ਤਰੀਕੇ ਦੇ ਨਾਲ ਵੀ ਆਪਣੇ ਆਪ ਨੂੰ ਸੇਫ ਕਰ ਸਕਦੇ ਹੋ ਦਰਖਤਾਂ ਦੇ ਵਿੱਚ ਖੜ ਕੇ। ਜੇਕਰ ਵਾਰ ਹੁੰਦੀ ਇੰਡੀਆ ਪਾਕਿਸਤਾਨ ਦੇ ਵਿੱਚ, ਇਹਦਾ ਕਰਕੇ ਇਸ ਪੋਜੀਸ਼ਨ ਦੇ ਨਾਲ ਤੁਸੀਂ ਆਪਣੇ ਆਪ ਨੂੰ ਸੇਫ ਕਰ ਸਕਦੇ ਹੋ, ਓਪਨ ਏਰੀਆ ਦੇ ਅੰਦਰ ਆ ਸਕਰ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹੋ।
ਤਾਂ ਸੇਫ ਤਾਂ ਤੁਸੀਂ ਦਿਮਾਗ ਥੋੜਾ ਚਲਾਉਣਾ ਹੈ, ਬਾਕੀ ਤਾਂ ਸਭ ਕੁਝ ਠੀਕ ਹੋ ਜਾਣਾ ਹੈ।
ਰਾਈਟ।
ਉਹ ਕੋਈ ਖਤਰਾ ਨਹੀਂ ਹੈ, ਡਰਨ ਦੀ ਗੱਲ ਕੋਈ ਨਹੀਂ ਹੈ, ਫਿਕਰ ਮਤ ਨਾ ਕਰੋ।
ਜੀ
ਜੇ ਬੰਕਰ ਨਹੀਂ ਹੈ ਤਾਂ ਹੋਰ ਬੜੇ ਸਾਧਨ ਨੇ, ਮੈਂ ਤਾਂ ਬਹੁਤ ਗਿਣਾ ਸਕਦਾ।
ਜੀ ਸਰ। ਲੋਕਾਂ ਦਾ ਇਹ ਕਹਿਣਾ ਹੈ ਕਿ ਬਈ ਇਸ ਸਮੇਂ ਜਿਹੜਾ ਕਿ ਜੰਗ ਦੇ ਬਿਲਕੁਲ ਮਾਹੌਲ ਜਿਹੜੇ ਨੇ ਇੰਡੀਆ ਪਾਕਿਸਤਾਨ ਦੇ ਬਣੇ ਹੋਏ ਨੇ ਤੇ ਕਾਫੀ ਸਾਰਾ ਰਾਸ਼ਨ ਜਿਹੜਾ ਹੈ ਉਹ ਇਕੱਠਾ ਕਰਕੇ ਆਪਣੇ ਘਰਾਂ ਦੇ ਅੰਦਰ ਰੱਖ ਰਹੇ ਨੇ, ਕਿ ਲੋਕਾਂ ਨੂੰ ਰਾਸ਼ਨ ਇਕੱਠਾ ਕਰਕੇ ਰੱਖਣਾ ਚਾਹੀਦਾ ਹੈ?
ਨਹੀਂ, ਨਹੀਂ, ਰਾਸ਼ਨ ਤਾਂ ਰੱਖਣਾ ਹੀ ਚਾਹੀਦਾ, ਪਰ ਇਕੱਠਾ ਕਰਕੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਦੇਖੋ ਇੰਨੀ ਜ਼ਿਆਦਾ ਇਹਨਾਂ ਨੂੰ ਜ਼ਰੂਰਤ ਪੈਣੀ ਨਹੀਂ ਹੋਈ।
ਜੀ।
ਨਹੀਂ ਕਿ ਦੋ ਦੋ ਕੁਇੰਟਲ ਰੱਖ ਲਿਆ ਜਾਂ ਫਲਾਨਾ ਰੱਖ ਲਿਆ।
ਹੂੰ
ਕਿੰਨੇ ਕੁ ਦਿਨ ਲੜਾਈ ਚੱਲਣੀ ਹੈ? ਜੇ ਚੱਲੀ ਵੀ, ਮੈਂ ਤਾਂ ਐਕਸਪੈਕਟ ਕਰਦਾ ਕੋਈ ਲੜਾਈ ਨਹੀਂ ਲੱਗੇਗੀ, ਅਗਰ ਲੱਗੇਗੀ ਵੀ ਤਾਂ ਜ਼ਿਆਦਾ ਨਹੀਂ ਚੱਲੇਗੀ।
ਹੂੰ ਚੱਲੀ ਵੀ। ਠੀਕ ਹੈ ਸਰ।
ਤੁਹਾਨੂੰ ਕੋਈ ਖਤਰੇ ਦੀ ਜ਼ਰੂਰਤ ਨਹੀਂ ਹੈ, ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਚਲੋ ਠੀਕ ਹੈ।
ਜੀ
ਬਾਕੀ ਨਾਲੇ ਤਾਂ ਆਪੇ ਤਾਂ ਕਹਿੰਦੇ ਹੁੰਦੇ ਹੋ ਕਿ ਇੰਡੀਅਨ ਜੋ ਹੈ ਬਾਕੀ ਬਾਰਾਂ ਦੇ ਤਿੰਨ ਤਿੰਨ ਦੇ ਬਰਾਬਰ ਹੈ, ਚੁੱਕ ਚੁੱਕ ਕੇ ਸਿੱਟ ਲਓ।
ਬਿਲਕੁਲ ਬਿਲਕੁਲ ਸਰ।
ਮੈਂ ਤੁਹਾਨੂੰ ਇੱਕ ਸੱਚੀ ਕਹਾਣੀ ਦੱਸਾਂ, ਜਦੋਂ ਇਕਹੱਤਰ ਦੇ ਵਿੱਚ ਲੜਾਈ ਸ਼ੁਰੂ ਹੋਈ ਤਾਂ ਮੇਰੇ ਸਹੁਰੇ ਨੇ ਬੋਪਾਰਾਏ ਕਲਾਂ, ਉੱਥੋਂ ਦੀ ਦੋ ਲੇਡੀ, ਹੁਣ ਹਵਾਈ ਜਹਾਜ਼ ਆਇਆ ਬੰਬਾਰਡ ਕਰਕੇ ਚਲਿਆ ਗਿਆ, ਦੂਜਾ ਆਇਆ ਪੈਰਾਟਰੂਪਰ ਸਿੱਟ ਕੇ ਚਲਿਆ ਗਿਆ।
ਹਾਂਜੀ ਸਰ। ਜੀ। ਹਾਂਜੀ।
ਉਹ ਪੈਰਾਟਰੂਪਰ ਜਦ ਨਿਕਲਣ ਲੱਗਿਆ ਤਾਂ ਉਹਨੇ ਬਾਲਟੀ ਸੀਗੀ ਦੁੱਧ ਵਾਲੀ, ਸਿਰ 'ਚ ਮਾਰੀ ਉਹਦੇ ਪੈਰਾਟਰੂਪਰ ਦੇ, ਮਾਰਤਾ ਉੱਥੇ ਹੀ। ਇਹ ਸੱਚੀ ਗੱਲ ਹੈ, ਰੀਅਲ ਇਨਸੀਡੈਂਟ ਹੈ, ਇਕਹੱਤਰ ਦੀ ਗੱਲ ਦੱਸ ਰਿਹਾ
ਇਹ ਰੀਅਲ ਇਨਸੀਡੈਂਟਸ ਤੁਸੀਂ ਦੱਸ ਰਹੇ ਹੋ। ਸਰ ਨੇ ਆਲਰੇਡੀ ਦੋ ਵਾਰਸ ਅਟੈਂਡ ਕੀਤੀ ਹੋਈ, ਉੱਨੀ ਸੌ ਇਕਹੱਤਰ ਦੀ, ਆਪਣਾ ਪਰਸਨਲ ਐਕਸਪੀਰੀਅੰਸ ਦੱਸ ਰਹੇ ਨੇ, ਤੁਹਾਡੇ ਨਾਲ ਸਾਂਝੇ ਕਰ ਰਹੇ ਨੇ।
ਦੱਸ ਰਿਹਾ ਆਪਣੇ ਰਿਸ਼ਤੇਦਾਰਾਂ ਦੇ ਰਿਸ਼ਤੇਦਾਰਾਂ ਦੀ ਲੇਡੀ ਸਾਡੀ, ਉਹਨੇ ਜਿਹਨੇ ਮਾਰੀਆਂ ਨੇ, ਤੇ ਬਾਕੀਆਂ ਨੇ ਇਕੱਠੇ ਹੋ ਕੇ ਸਾਰੇ ਪਿੰਡ ਵਾਲਿਆਂ ਨੇ ਬਾਕੀ ਦੇ ਫੜ ਲਏ, ਸਾਰਾ ਪਿੰਡ ਸਾਰਾ ਪਿੰਡ ਇਕੱਠਾ ਹੋ ਗਿਆ, ਫੜ ਲਏ, ਹਥਿਆਰ ਕੱਢ ਲਏ ਸਾਰਾ ਆਪਣਾ, ਉਹਨਾਂ ਕੋਲ ਵੀ ਹਥਿਆਰ ਹੁੰਦੇ ਆ, ਹਥਿਆਰ ਕੱਢ ਲਏ, ਬਾਕੀ ਦੇ ਬਚ ਗਏ ਜਾਂ ਉਹਨਾਂ ਪਾ ਕੇ ਰੌਲਾ ਪਾਇਆ ਵੀ ਆਹ ਆਇਆ ਸੀ ਫਲਾਨਾ।
ਜੀ ਜੀ। ਹਾਂਜੀ। ਵਾਓ, ਪਿੰਡ ਵਾਲੇ ਇਕੱਠੇ ਹੋ ਕੇ, ਪਿੰਡ ਵਾਲੇ ਹੀ ਫੌਜੀ ਬਣ ਗਏ ਸਾਰੇ। ਓ ਹੂੰ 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 ਹੂੰ
ਤਾਂ ਉਹ ਪਿੰਡ ਵਾਲੇ ਸਾਰੇ ਸਤਰਕ ਬਹੁਤ ਤੇਜ਼ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਇੱਥੇ ਖਤਰਾ ਹੈ, ਬਾਰਡਰ ਦੇ ਉੱਤੇ ਤਾਂ ਹੈਗਾ ਹੀ ਹੈ, ਨੇਚਰਲੀ ਹਮੇਸ਼ਾ ਤਿਆਰ ਰਹਿੰਦੇ ਆ।
ਜੀ ਜੀ ਜੀ। ਹੂੰ
ਉਹ ਕਿਸੇ ਵੀ ਘਟਨਾ ਨੂੰ, ਉਹ ਤਾਂ ਮੈਨੂੰ ਤਾਂ ਹਾਲੇ ਤੱਕ ਯਾਦ ਹੈ ਕਿ ਬਾਰਡਰ ਦੇ ਉੱਤੇ ਜੋ ਲੋਕਲ ਬੰਦੇ ਸੀ ਸਾਨੂੰ ਤਾਂ ਆ ਕੇ ਰੋਟੀਆਂ ਖਿਲਾਉਂਦੇ ਹੁੰਦੇ ਸੀ, ਸਭ ਕੁਝ ਕਰਦੇ ਸੀ, ਸੇਵਾ ਕਰਦੇ ਸੀ, ਪ੍ਰੋਬਲਮ ਹੁੰਦਾ ਸੀ ਸਭ ਕਰਦੇ ਸੀ, ਤੇ ਅਸੀਂ ਵੀ ਉਹਨਾਂ ਦੀ ਮਦਦ ਲਗਾਤਾਰ ਕਰਦੇ ਸੀ, ਕਦੋਂ ਕਸ਼ਟ ਹੋਣਾ ਸਭ ਇਹ ਆਪਸੀ ਰਿਲੇਸ਼ਨਸ਼ਿਪ ਹੁੰਦਾ, ਇੱਕ ਰਿਲੇਸ਼ਨਸ਼ਿਪ ਐਸਟੈਬਲਿਸ਼ ਹੋ ਜਾਂਦਾ ਬਾਰਡਰ ਦੇ ਉੱਤੇ।
ਹੂੰ ਜੀ। ਹੂੰ ਹੂੰ ਜੀ। ਹੂੰ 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 ਜੀ। ਜੀ।
ਇਸ ਵੇਲੇ ਜੋ ਹੈ ਬਾਰਡਰ ਦਾ ਸਿਚੁਏਸ਼ਨ ਜੋ ਹੈ, ਖਾਸ ਕਰਕੇ ਉਹ ਵੀ ਜ਼ਿਆਦਾ ਡਰੇ ਹੋਏ ਨੇ।
ਹੂੰ ਜੀ।
ਉਹਨਾਂ ਨੂੰ ਕੋਈ ਡਰਨ ਦੀ ਇੰਨੀ ਜ਼ਰੂਰਤ ਨਹੀਂ ਹੈ, ਕਿਉਂਕਿ ਦੇਖੋ ਹੁਣ ਜੇ ਬਾਰਡਰ ਦੇ ਉੱਤੇ ਆਪਣੇ ਕੋਈ ਐਕਟੀਵਿਟੀ ਨਹੀਂ ਹੈ ਜ਼ਿਆਦਾ punjab ਦੇ ਉੱਤੇ।
ਜੀ। ਜੀ। ਜੀ।
ਅੱਗੇ ਵੈਸੇ ਖਤਰਾ ਸੀ ਕਿ ਚਲ punjab ਦੇ ਉੱਤੇ ਪਹਿਲਾਂ ਕਰਨਗੇ, ਹੁਣ ਉਹ ਜੰਮੂ ਕਸ਼ਮੀਰ ਨੂੰ ਧਿਆਨ ਵੰਡਾਉਣਾ ਚਾਹੁੰਦੇ ਨੇ ਜ਼ਿਆਦਾ, ਤੇ ਉੱਥੇ ਲਗਾਤਾਰ ਬੰਬਾਰਡ ਕਰੀ ਜਾ ਰਹੇ ਨੇ।
ਜੀ। ਜੀ। ਜੀ, ਇਸੇ ਕਰਕੇ ਅੱਜ ਵੀ ਜਿਹੜਾ ਹੈ ਉਹਨਾਂ ਦਾ ਟਾਰਗੇਟ ਜੰਮੂ ਕਸ਼ਮੀਰ ਸੀਗਾ।
ਸੱਤਵਾਂ ਦਿਨ ਆ, ਅੱਠਵਾਂ ਦਿਨ ਆ ਉੱਥੇ ਫਾਇਰਿੰਗ ਦਾ।
ਬਿਲਕੁਲ ਬਿਲਕੁਲ ਬਿਲਕੁਲ, ਫਾਇਰਿੰਗ ਹੋ ਰਹੀ ਹੈ ਲਗਾਤਾਰ।
ਹਾਂ, ਲਗਾਤਾਰ ਫਾਇਰਿੰਗ, ਦਸ ਬੰਦੇ ਮਰ ਗਏ, ਤੇਰਾਂ ਜ਼ਖਮੀ ਹੋ ਗਏ, ਇਹ ਹੁਣ ਦੀ ਘਟਨਾ ਹੈ।
ਹਾਂਜੀ, ਬਿਲਕੁਲ। ਮਰ ਗਏ, ਬਿਲਕੁਲ ਸਰ, ਬਿਲਕੁਲ। ਗੁਰਦੁਆਰੇ ਦੇ ਉੱਤੇ ਵੀ ਜਿਹੜਾ ਹੈ ਉਹ ਅਟੈਕ, ਗ੍ਰੰਥੀ ਜੀ, ਬਿਲਕੁਲ, ਤਿੰਨ ਤਿੰਨ ਗੁਰਮੁਖ ਜਿਹੜੇ ਨੇ ਉਹ ਸ਼ਹੀਦ ਹੋ ਗਏ ਨੇ ਆਪਣੇ ਇਸੀ ਪ੍ਰੋਸੈਸ ਦੇ ਅੰਦਰ।
ਹਾਂ, ਗੁਰਦੁਆਰੇ ਦਾ ਗ੍ਰੰਥੀ ਪਾ ਮਾਰਤਾ, ਦੱਸੋ ਹੁਣ ਕੀ ਕਰੇ ਕੋਈ? ਹਾਂ, ਦੱਸੋ ਬਈ ਉੱਥੇ ਪੁੰਛ ਦੇ ਮੈਂ ਦੇਖਿਆ ਹੋਇਆ, ਮੈਂ ਗਿਆ ਹੋਇਆ ਉੱਥੇ, ਮੈਂ ਉੱਥੇ ਗਿਆ ਹੋਇਆ।
ਬਿਲਕੁਲ ਸਰ। ਪੁੰਛ, ਹਾਂਜੀ, ਬਿਲਕੁਲ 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 ਬਿਲਕੁਲ।
ਉੱਥੇ ਮੈਨੂੰ ਹਲੇ ਤੇ ਸਮਝ ਨਹੀਂ ਆਉਂਦੀ, ਕੱਲੀ ਜਗ੍ਹਾ ਪਹਾੜੀ ਢਲਾਣ ਢਲਾਣ ਦੇ ਉੱਤੇ, ਉੱਥੇ ਉਹਨੂੰ ਬੰਬ ਮਾਰਨ ਦੀ ਕੀ ਜ਼ਰੂਰਤ ਪਈ ਸੀ?
ਹੂੰ ਹੂੰ
ਉਹ ਤਾਂ ਦਿਖਾਵਾ ਦੇਖਣ ਵੀ ਅਸੀਂ ਮਾਰ ਰਹੇ ਹਾਂ, ਅਸੀਂ ਦਿਖਾਵਾ ਰਹੇ ਸਾਰਾ ਕੁਝ।
ਮਾਰ ਰਹੇ।
ਨਾਲੇ ਉਹਨਾਂ ਦਾ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ, ਉਹਨਾਂ ਨੂੰ ਤੁਸੀਂ ਮਾਰ ਰਹੇ ਤਾਂ ਉਹੀ ਗੱਲ ਵਧਾ ਰਹੇ ਨੇ, ਜਿਵੇਂ ਉਹਨਾਂ ਟੈਰਰਿਸਟ ਨੇ ਦੂਜੇ ਸ਼ਰੀਫ ਮਾਰੇ ਸੀ ਤੇ ਇਹਨਾਂ ਨੂੰ ਮਾਰਨ ਲੱਗੇ ਆ।
ਜੀ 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 ਜੀ
ਇਹਦਾ ਮਤਲਬ ਆਪਣੇ ਕੰਮਾਂ ਤੋਂ ਹਟੇ ਨਹੀਂ ਆ, ਮਾਰ ਖਾਣਗੇ।
ਜੀ ਜੀ ਜੀ।
ਮੋਟਰ ਦੇ ਬੰਬ ਆਏ ਸੀ ਉੱਥੇ, ਉਹਨਾਂ ਨੇ ਉਹਨਾਂ ਨੂੰ ਮਾਰਿਆ, ਜੋ ਸ਼ਹੀਦ ਕੀਤਾ। ਇਹਦਾ ਮਤਲਬ ਉਹਨਾਂ ਦੇ ਉੱਤੇ ਵਿਸ਼ਵਾਸ ਕਰਨਾ ਤੇ ਨਹੀਂ ਚਾਹੀਦਾ, ਨਾ ਕਰਨਾ ਚਾਹੀਦਾ ਹੈ।
ਹੂੰ ਜੀ। ਹੂੰ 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 ਹੂੰ
ਲੇਕਿਨ ਗੱਲ ਇਹ ਹੈ ਕਿ ਆਪਣੇ ਦਮ ਵੀ ਤਾਂ ਚਾਹੀਦਾ ਨਾ।
ਜੀ ਜੀ।
ਸਾਨੂੰ ਨਹੀਂ ਲੱਗਦਾ ਕਿ ਦਮ ਉਹਨਾਂ ਦਾ ਹਮਲਾ ਕਰਨ ਦਾ ਹੈ।
ਹੈਗਾ। ਅੱਜ ਵੀ ਸਰ ਜਿਹੜਾ ਹੈ ਉਹ ਆਪਣੇ ਡੀਸੀ ludhiana ਦੇ ਥਰੂ ਜਿਹੜਾ ਹੈ ਅੱਜ mock drill ਜਿਹੜੀ ਹੈ ਉਹ ਹੋਈ ਸੀ। ਚਾਰ ਵਜੇ ਸਾਇਰਨ ਵਾਲਾ mock drill ਹੋਇਆ ਸੀ ਤੇ ਅੱਠ ਤੋਂ ਸਾਢੇ ਅੱਠ ਵਜੇ ludhiana ਸ਼ਹਿਰ ਦੇ ਅੰਦਰ ਜਿਹੜਾ ਹੈ ਉਹ ਬਲੈਕ ਆਊਟ ਹੋਏਗਾ, ਨਾ ਹੀ ਸਿਰਫ ludhiana ਦੇ ਅੰਦਰ ਬਟ punjab ਦੇ ਨਾਲ ਨਾਲ punjab ਦੇ ਅੰਤਰਗਤ ਹੀ ਵੀਹ ਪਲੇਸਿਸ ਨੇ ਜਿਨ੍ਹਾਂ ਦੇ ਥਰੂ, ਜੀ ਹਾਂਜੀ, ਆਲਟਰਨੇਟਿਵ ਟਾਈਮਸ ਦੇ ਉੱਤੇ ਜਿੱਥੇ ਕਿ ਬਲੈਕ ਆਊਟ ਹੋਏਗਾ।
ਹਾਂਜੀ, ਔਰ ਆਰਡਰ ਟਾਈਮ ਤੇ। ਹਾਂਜੀ,
ਉਹ ਕਿਉਂ ਕਿਉਂ ਕਰ ਰਹੇ ਨੇ ਉਹ? What is the purpose of it, sir?
ਇਹ ਦੇਖੋ, ਇਹ ਤਾਂ ਚਾਹੀਦਾ। ਦੇਖੋ, ਇਕਹੱਤਰ ਤੋਂ ਬਾਅਦ ਜੰਗ ਲੱਗਿਆ ਸੀ ਬੰਦਿਆਂ ਨੂੰ।
ਜੀ ਜੀ
ਦੇਖੋ, ਹਾਰਨ ਵੱਜੇਗਾ, ਉਹ ਤਾਂ ਇੱਕ ਤਾਂ ਫਾਇਰ ਫਾਈਟਰ ਵਾਲੇ ਬਾਹਰ ਨਿਕਲਣਗੇ, ਪੁਲਿਸ ਵਾਲੇ ਬਾਹਰ ਨਿਕਲਣਗੇ, ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ, ਸਿਵਲ ਡਿਫੈਂਸ ਵਾਲੇ ਦਿਖਾਉਣਗੇ ਕਿ ਕੀ ਕਰਨਾ ਹੈ, ਕਿਵੇਂ ਬਚਣਾ ਹੈ, ਛਪਣਾ ਕਿੱਥੇ ਹੈ, ਉਹਨਾਂ ਨੂੰ ਪਤਾ ਲੱਗੇਗਾ।
ਜੀ ਜੀ। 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 ਜੀ।
ਐਡਮਿਨਿਸਟ੍ਰੇਸ਼ਨ ਜਿਹੜੀ ਇਨਫੋਰਮੇਸ਼ਨ ਪਾਸ ਕਰੇਗੀ ਸਾਰੀ, ਉਹਨਾਂ ਨੂੰ ਪਤਾ ਲੱਗੇਗਾ ਕਮਿਊਨੀਕੇਸ਼ਨ ਸੈਟਅਪ ਕਿਵੇਂ ਹੁੰਦਾ ਹੈ, ਕਿਉਂਕਿ ਕਮਿਊਨੀਕੇਸ਼ਨ ਸੈਟਅਪ ਜੋ ਬਹੁਤ ਜ਼ਰੂਰੀ ਹੈ।
ਜੀ। ਜੀ। ਜੀ।
ਜਿਵੇਂ ਈਵਨ ਜੋ ਬਾਰਡਰ ਦੇ ਉੱਤੇ ਅਗਰ ਕੋਈ ਘਟਨਾ ਹੁੰਦੀ ਹੈ ਤਾਂ ਜੋ ਬਾਰਡਰ ਦੇ ਲੋਕ ਨੇ ਉਹਨਾਂ ਨੂੰ ਇਮੀਡੀਏਟਲੀ ਇਨਫੋਰਮੇਸ਼ਨ ਤਹਿਸੀਲਦਾਰ, ਡੀਸੀ ਨੂੰ ਦੇ ਦੇਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਪੁਲਿਸ ਨੂੰ ਦੇਣੀ ਚਾਹੀਦੀ ਹੈ, ਅੱਗੇ ਆਰਮੀ ਨੂੰ ਦੇਣੀ ਚਾਹੀਦੀ ਹੈ ਤੇ ਉੱਪਰ ਦਿੱਲੀ ਤੱਕ ਪਹੁੰਚਣੀ ਚਾਹੀਦੀ ਹੈ।
ਹੂੰ ਹੂੰ ਜੀ। ਹੂੰ
ਫਟਾਫਟ ਖਬਰ ਜਾਣੀ ਚਾਹੀਦੀ ਹੈ। ਇਹ ਇੱਥੇ ਟਰਾਈ ਆਊਟ ਹੋਣਾ ਚਾਹੀਦਾ ਇਸ ਵੇਲੇ।
ਜੀ।
ਔਰ ਬਲੈਕ ਆਊਟ ਦਾ ਇਹ ਹੈ ਕਿ ਅਗਰ ਉੱਪਰੋਂ ਹਵਾਈ ਜਹਾਜ਼ ਆਉਂਦਾ ਵੀ ਹੈ ਤਾਂ ਉਹਦੇ ਵਿੱਚ ਪਿੱਛੇ ਕੁਛ ਨਾ ਨਜ਼ਰ ਆਵੇ।
ਜੀ।
ਦੂਜਾ, ਇਹਦੇ ਨਾਲ ਸਾਨੂੰ ਜੋ ਜ਼ਖਮੀ, ਅਗਰ ਬੰਬ ਸਿੱਟ ਵੀ ਜਾਂਦਾ, ਕੋਈ ਬੰਦੇ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਫਸਟ ਏਡ ਕਿਵੇਂ ਕਰਨਾ, ਲੈ ਕੇ ਜਾਣਾ, ਹਰ ਇੱਕ ਕੋਲੇ ਫਸਟ ਏਡ ਹੋਣਾ ਚਾਹੀਦਾ।
ਹੂੰ ਹੂੰ ਜੀ। ਜੀ।
ਜੋ ਕਰਨਾ ਚਾਹੀਦਾ ਸੀ ਇਹਨਾਂ ਨੂੰ, ਉਹ ਤਾਂ ਕੀਤਾ ਨਹੀਂ ਕਿਸੇ ਨੇ।
ਜੀ। ਜੀ।
ਉਹ ਫਸਟ ਏਡ ਦਾ ਪੂਰਾ ਡਰਿਲ ਹੋਣੀ ਚਾਹੀਦੀ ਆ। ਔਰ ਇੱਕ ਇੱਥੇ ਗਰੁੱਪ ਬਣਨੇ ਚਾਹੀਦੇ ਆ, ਇੱਕ ਫਸਟ ਏਡ ਗਰੁੱਪ ਹਰ ਮੁਹੱਲੇ ਦੇ ਵਿੱਚ, ਇੱਕ ਜਿਹੜਾ ਕੱਢੇ, ਜਦੋਂ ਡਿੱਗ ਪਿਆ, ਹੁਣ ਹਵਾਈ ਜਹਾਜ਼ ਬੰਬ ਸਿੱਟ ਗਿਆ ਤੇ ਉੱਥੇ ਘਰ ਢਹਿ ਗਿਆ ਤੇ ਵਿੱਚੋਂ ਕੋਈ ਬੰਦੇ ਥੱਲੇ ਨੇ, ਉਹਨਾਂ ਨੂੰ ਕੱਢਣ ਵਾਲਾ ਗਰੁੱਪ ਵੀ ਹੋਣਾ ਚਾਹੀਦਾ ਹੈ। ਤੋ ਇਸ ਤਰ੍ਹਾਂ ਦੇ ਗਰੁੱਪ ਜੋ ਹੈ ਇਹ ਤਿਆਰ ਹੋਣੇ ਚਾਹੀਦੇ ਸੀਗੇ। ਇਹ ਇਹ ਇਸ ਲਈ ਸਭ ਦੀ ਡਰਿਲ ਜੋ mock drill ਹੈ, ਇਹ mock drill ਉਹੀ ਹੈ ਇਹ।
ਹੂੰ ਕਿ ਸਭ ਨੂੰ ਸਭ ਨੂੰ ਇੱਕ ਤਰੀਕੇ ਦੇ ਨਾਲ ਅਲਰਟ ਕੀਤਾ ਜਾ ਰਿਹਾ ਹੈ ਕਿ ਇਹ ਟਾਈਮ ਹੈ ਅਵੇਅਰ ਹੋਣ ਦਾ, ਇਹ ਟਾਈਮ ਪੈਨਿਕ ਹੋਣ ਦਾ ਨਹੀਂ ਹੈ, ਲੇਕਿਨ ਅਲਰਟ ਕਰਨ ਦਾ ਹੈ ਕਿ ਤੁਸੀਂ ਸਤਰਕ ਰਹੋ।
ਉਹ ਹਾਂ, ਅਲਰਟ, ਅਵੇਅਰਨੈਸ। ਹਾਂ, ਲੇਕਿਨ ਇਕਹੱਤਰ ਦੇ ਵਿੱਚ ਖਾਸ ਕਰਕੇ ਸਾਰੇ ਪਿੰਡਾਂ ਦੇ ਵਿੱਚ ਚੌਕੀਦਾਰ ਸੀ ਔਰ ਗਰੁੱਪ ਬਣਾਏ ਗਏ ਸੀਗੇ ਪਿੰਡਾਂ ਦੇ ਵਿਲੇਜ ਗਰੁੱਪ, ਜੋ ਮਦਦ ਲਈ ਹਮੇਸ਼ਾ ਮੂਹਰੇ ਰਹਿੰਦੇ ਸੀ ਕਿ ਅਗਰ ਘਟਨਾ ਹੁੰਦੀ ਹੈ ਤਾਂ ਅਸੀਂ ਉੱਥੇ ਹਾਜ਼ਰ ਰਵਾਂਗੇ।
ਜੀ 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 ਵੈਲ, ਇਹ ਸਾਰਾ ਜਿਹੜਾ ਹੈ, ਇਹ ਸਰ ਨੇ ਆਪਣਾ ਪੂਰਾ ਬੱਤੀ ਸਾਲਾਂ ਦਾ ਸਮਰੀ ਜਿਹੜਾ ਹੈ ਉਹ ਸਾਡੇ ਨਾਲ ਸਾਂਝੀ ਕੀਤੀ ਹੈ ਸਾਡੇ ਚੈਨਲ ਦੇ ਜ਼ਰੀਏ। ਨਾਲ ਹੀ ਨਾਲ ਤੁਹਾਨੂੰ ਦੱਸਿਆ ਕਿ ਤੁਹਾਡੇ ਕਿਹੜੇ ਡੂਜ਼ ਐਂਡ ਡੋਂਟਸ ਹੋਣੇ ਚਾਹੀਦੇ ਨੇ, ਕਿੱਦਾਂ ਸਤਰਕ ਰਹਿਣਾ ਚਾਹੀਦਾ ਹੈ। ਇਕੱਠੇ ਰਵਾਂਗੇ, ਇੱਕ ਦੂਜੇ ਦੇ ਨਾਲ ਰਵਾਂਗੇ ਤੇ ਕਾਫੀ ਕੁਝ ਕਰ ਜਾਵਾਂਗੇ। ਜਿਵੇਂ ਹਮੇਸ਼ਾ ਇੰਗਲਿਸ਼ 'ਚ ਕਹਾਵਤ ਹੈ, "United we stand and divided we fall." ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋਕਰ ਇਸ ਮਿਸ਼ਨ ਦੇ ਲਈ, ਮਿਸ਼ਨ ਆਪਰੇਸ਼ਨ ਸਿੰਦੂਰ ਦੇ ਲਈ ਇਕੱਠੇ ਹੋਕਰ ਖੜੇ ਰਹੀਏ ਔਰ ਅੱਗੇ ਤੋਂ ਅੱਗੇ ਇੱਕ ਅੱਛੇ ਨਾਗਰਿਕ ਬਣ ਕੇ ਦਿਖਾਈਏ। ਜੈ ਹਿੰਦ।
Thank you. ਜੈ।
ਇਹ ਉਹ ਹੋਈ ਸੀ, ਚਾਰ ਵਜੇ ਸਾਇਰਨ ਵਾਲਾ mock drill ਹੋਇਆ ਸੀ ਤੇ ਅੱਠ ਤੋਂ ਸਾਢੇ ਅੱਠ ਵਜੇ ludhiana ਸ਼ਹਿਰ ਦੇ ਅੰਦਰ ਜਿਹੜਾ ਹੈ ਉਹ ਬਲੈਕ ਆਊਟ ਹੋਏਗਾ। ਨਾ ਹੀ ਸਿਰਫ ludhiana ਦੇ ਅੰਦਰ ਬਟ punjab ਦੇ ਨਾਲ ਨਾਲ punjab ਦੇ ਅੰਤਰਗਤ ਹੀ ਵੀਹ ਪਲੇਸਿਸ ਨੇ ਜਿਨ੍ਹਾਂ ਦੇ ਥਰੂ, ਜੀ ਹਾਂਜੀ, ਆਲਟਰਨੇਟਿਵ ਟਾਈਮਸ ਦੇ ਉੱਤੇ ਜਿੱਥੇ ਕਿ ਬਲੈਕ ਆਊਟ ਹੋਏਗਾ।
ਹਾਂਜੀ, ਔਰ ਆਰਡਰ ਟਾਈਮ ਤੇ। ਹਾਂਜੀ,
ਉਹ ਕਿਉਂ ਕਿਉਂ ਕਰ ਰਹੇ ਨੇ ਉਹ? What is the purpose of it, sir?
ਇਹ ਦੇਖੋ, ਇਹ ਤਾਂ ਚਾਹੀਦਾ। ਦੇਖੋ, ਇਕਹੱਤਰ ਤੋਂ ਬਾਅਦ ਜੰਗ ਲੱਗਿਆ ਸੀ ਬੰਦਿਆਂ ਨੂੰ।
ਜੀ ਜੀ
ਦੇਖੋ, ਹਾਰਨ ਵੱਜੇਗਾ, ਉਹ ਤੋਂ ਇੱਕ ਤਾਂ ਫਾਇਰ ਫਾਈਟਰ ਵਾਲੇ ਬਾਹਰ ਨਿਕਲਣਗੇ, ਪੁਲਿਸ ਵਾਲੇ ਬਾਹਰ ਨਿਕਲਣਗੇ, ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ, ਸਿਵਲ ਡਿਫੈਂਸ ਵਾਲੇ ਦਿਖਾਉਣਗੇ ਕਿ ਕੀ ਕਰਨਾ ਹੈ, ਕਿਵੇਂ ਬਚਣਾ ਹੈ, ਛਪਣਾ ਕਿੱਥੇ ਹੈ, ਉਹਨਾਂ ਨੂੰ ਪਤਾ ਲੱਗੇਗਾ।
ਜੀ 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 ਜੀ
ਐਡਮਿਨਿਸਟ੍ਰੇਸ਼ਨ ਜਿਹੜੀ ਇਨਫੋਰਮੇਸ਼ਨ ਪਾਸ ਕਰੇਗੀ ਸਾਰੀ, ਉਹਨਾਂ ਨੂੰ ਪਤਾ ਲੱਗੇਗਾ ਕਮਿਊਨੀਕੇਸ਼ਨ ਸੈਟਅਪ ਕਿਵੇਂ ਹੁੰਦਾ ਹੈ, ਕਿਉਂਕਿ ਕਮਿਊਨੀਕੇਸ਼ਨ ਸੈਟਅਪ ਜੋ ਬਹੁਤ ਜ਼ਰੂਰੀ ਹੈ।
ਜੀ ਜੀ ਜੀ
ਜਿਵੇਂ ਈਵਨ ਜੋ ਬਾਰਡਰ ਦੇ ਉੱਤੇ ਅਗਰ ਕੋਈ ਘਟਨਾ ਹੁੰਦੀ ਹੈ ਤਾਂ ਜੋ ਬਾਰਡਰ ਦੇ ਲੋਕ ਨੇ ਉਹਨਾਂ ਨੂੰ ਇਮੀਡੀਏਟਲੀ ਇਨਫੋਰਮੇਸ਼ਨ ਤਹਿਸੀਲਦਾਰ, ਡੀ ਸੀ ਨੂੰ ਦੇ ਦੇਣੀ ਚਾਹੀਦੀ ਹੈ, ਤਾਂ ਉਹਨਾਂ ਨੂੰ ਪੁਲਿਸ ਨੂੰ ਦੇਣੀ ਚਾਹੀਦੀ ਹੈ, ਅੱਗੇ ਆਰਮੀ ਨੂੰ ਦੇਣੀ ਚਾਹੀਦੀ ਹੈ ਤੇ ਉੱਪਰ ਦਿੱਲੀ ਤੱਕ ਪਹੁੰਚਣੀ ਚਾਹੀਦੀ ਹੈ।
ਹੂੰ ਹੂੰ ਜੀ
ਫਟਾਫਟ ਖਬਰ ਜਾਣੀ ਚਾਹੀਦੀ ਹੈ। ਇਹ ਇੱਥੇ ਟਰਾਈ ਆਊਟ ਹੋਣਾ ਚਾਹੀਦਾ ਇਸ ਵੇਲੇ।
ਜੀ
ਔਰ ਬਲੈਕ ਆਊਟ ਦਾ ਇਹ ਹੈ ਕਿ ਅਗਰ ਉੱਪਰੋਂ ਹਵਾਈ ਜਹਾਜ਼ ਆਉਂਦਾ ਵੀ ਹੈ ਤਾਂ ਉਹਦੇ ਵਿੱਚ ਪਿੱਛੇ ਕੁਛ ਨਾ ਨਜ਼ਰ ਆਵੇ।
ਜੀ
ਦੂਜਾ, ਇਹਦੇ ਨਾਲ ਸਾਨੂੰ ਜੋ ਜ਼ਖਮੀ, ਅਗਰ ਬੰਬ ਸਿੱਟ ਵੀ ਜਾਂਦਾ, ਕੋਈ ਬੰਦੇ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਫਸਟ ਏਡ ਕਿਵੇਂ ਕਰਨਾ, ਲੈ ਕੇ ਜਾਣਾ, ਹਰ ਇੱਕ ਕੋਲੇ ਫਸਟ ਏਡ ਹੋਣਾ ਚਾਹੀਦਾ।
ਹੂੰ ਹੂੰ ਜੀ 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 ਜੀ
ਜੋ ਕਰਨਾ ਚਾਹੀਦਾ ਸੀ ਇਹਨਾਂ ਨੂੰ, ਉਹ ਤਾਂ ਕੀਤਾ ਨਹੀਂ ਕਿਸੇ ਨੇ। ਉਹ ਫਸਟ ਏਡ ਦਾ ਪੂਰਾ ਡਰਿਲ ਹੋਣੀ ਚਾਹੀਦੀ ਆ। ਔਰ ਇੱਕ ਇੱਥੇ ਗਰੁੱਪ ਬਣਨੇ ਚਾਹੀਦੇ ਆ, ਇੱਕ ਫਸਟ ਏਡ ਗਰੁੱਪ ਹਰ ਮੁਹੱਲੇ ਦੇ ਵਿੱਚ, ਇੱਕ ਜਿਹੜਾ ਕੱਢੇ, ਜਦੋਂ ਡਿੱਗ ਪਿਆ, ਹੁਣ ਹਵਾਈ ਜਹਾਜ਼ ਬੰਬ ਸਿੱਟ ਗਿਆ ਤੇ ਉੱਥੇ ਘਰ ਢਹਿ ਗਿਆ ਤੇ ਵਿੱਚੋਂ ਕੋਈ ਬੰਦੇ ਥੱਲੇ ਨੇ, ਉਹਨਾਂ ਨੂੰ ਕੱਢਣ ਵਾਲਾ ਗਰੁੱਪ ਵੀ ਹੋਣਾ ਚਾਹੀਦਾ ਹੈ। ਤੋ ਇਸ ਤਰ੍ਹਾਂ ਦੇ ਗਰੁੱਪ ਜੋ ਹੈ ਇਹ ਤਿਆਰ ਹੋਣੇ ਚਾਹੀਦੇ ਸੀਗੇ। ਇਹ ਇਹ ਇਸ ਲਈ ਸਭ ਦੀ ਡਰਿਲ ਜੋ mock drill ਹੈ, ਇਹ mock drill ਉਹੀ ਹੈ ਇਹ।
ਹੂੰ ਹੂੰ ਕਿ ਸਭ ਨੂੰ ਸਭ ਨੂੰ ਇੱਕ ਤਰੀਕੇ ਦੇ ਨਾਲ ਅਲਰਟ ਕੀਤਾ ਜਾ ਰਿਹਾ ਹੈ ਕਿ ਇਹ ਟਾਈਮ ਹੈ ਅਵੇਅਰ ਹੋਣ ਦਾ, ਇਹ ਟਾਈਮ ਪੈਨਿਕ ਹੋਣ ਦਾ ਨਹੀਂ ਹੈ, ਲੇਕਿਨ ਅਲਰਟ ਕਰਨ ਦਾ ਹੈ ਕਿ ਤੁਸੀਂ ਸਤਰਕ ਰਹੋ।
ਉਹ ਹਾਂ, ਅਲਰਟ, ਅਵੇਅਰਨੈਸ। ਹਾਂ, ਲੇਕਿਨ ਇਕਹੱਤਰ ਦੇ ਵਿੱਚ ਖਾਸ ਕਰਕੇ ਸਾਰੇ ਪਿੰਡਾਂ ਦੇ ਵਿੱਚ ਚੌਕੀਦਾਰ ਸੀ ਔਰ ਗਰੁੱਪ ਬਣਾਏ ਗਏ ਸੀਗੇ ਪਿੰਡਾਂ ਦੇ ਵਿਲੇਜ ਗਰੁੱਪ, ਜੋ ਮਦਦ ਲਈ ਹਮੇਸ਼ਾ ਮੂਹਰੇ ਰਹਿੰਦੇ ਸੀ ਕਿ ਅਗਰ ਘਟਨਾ ਹੁੰਦੀ ਹੈ ਤਾਂ ਅਸੀਂ ਉੱਥੇ ਹਾਜ਼ਰ ਰਵਾਂਗੇ।
ਜੀ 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 ਵੈਲ, ਇਹ ਸਾਰਾ ਜਿਹੜਾ ਹੈ, ਇਹ ਸਰ ਨੇ ਆਪਣਾ ਪੂਰਾ ਬੱਤੀ ਸਾਲਾਂ ਦਾ ਸਮਰੀ ਜਿਹੜਾ ਹੈ ਉਹ ਸਾਡੇ ਨਾਲ ਸਾਂਝੀ ਕੀਤੀ ਹੈ ਸਾਡੇ ਚੈਨਲ ਦੇ ਜ਼ਰੀਏ। ਨਾਲ ਹੀ ਨਾਲ ਤੁਹਾਨੂੰ ਦੱਸਿਆ ਕਿ ਤੁਹਾਡੇ ਕਿਹੜੇ ਡੂਜ਼ ਐਂਡ ਡੋਂਟਸ ਹੋਣੇ ਚਾਹੀਦੇ ਨੇ, ਕਿੱਦਾਂ ਸਤਰਕ ਰਹਿਣਾ ਚਾਹੀਦਾ ਹੈ। ਇਕੱਠੇ ਰਵਾਂਗੇ, ਇੱਕ ਦੂਜੇ ਦੇ ਨਾਲ ਰਵਾਂਗੇ ਤੇ ਕਾਫੀ ਕੁਝ ਕਰ ਜਾਵਾਂਗੇ। ਜਿਵੇਂ ਹਮੇਸ਼ਾ ਇੰਗਲਿਸ਼ 'ਚ ਕਹਾਵਤ ਹੈ, "United we stand and divided we fall." ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋਕਰ ਇਸ ਮਿਸ਼ਨ ਦੇ ਲਈ, ਮਿਸ਼ਨ ਆਪਰੇਸ਼ਨ ਸਿੰਦੂਰ ਦੇ ਲਈ ਇਕੱਠੇ ਹੋਕਰ ਖੜੇ ਰਹੀਏ ਔਰ ਅੱਗੇ ਤੋਂ ਅੱਗੇ ਇੱਕ ਅੱਛੇ ਨਾਗਰਿਕ ਬਣ ਕੇ ਦਿਖਾਈਏ। ਜੈ ਹਿੰਦ।
Thank you, ਜੈ।